ਟੋਟਲ 42 ਸੜਕਾਂ ਜਿਹੜੀਆਂ ਨੇ ਨਾਭਾ ਹਲਕੇ ਦੀਆਂ ਮਨਜ਼ੂਰ ਹੋਈਆਂ, ਜਿਹਦੇ ਵਿੱਚੋਂ 36 ਸੜਕਾਂ ਦਾ ਕੰਮ ਜਿਹੜਾ ਜੀ ਆਲਰੇਡੀ ਅਲਾਟ ਹੋ ਚੁੱਕਿਆ ਜੀ, ਟੈਂਡਰ ਲਾ ਕੇ। ਪਿਛਲੇ 15 ਸਾਲਾਂ ਦਾ ਟਰੈਕ ਰਿਕਾਰਡ ਚੱਕ ਲਓ, 42 ਸੜਕਾਂ ਹੁਣ ਬਣਨ ਜਾ ਰਹੀਆਂ ਨੇ, ਜਿਹਦੇ ਵਿੱਚ 36 ਦਾ ਕੰਮ ਅਲਾਟ ਵੀ ਹੋ ਚੁੱਕਿਆ, ਉਹ ਪਹਿਲੀ ਵਾਰ ਬਣ ਰਹੀਆਂ ਨੇ। ਅਸੀਂ ਉੱਤੇ ਪ੍ਰੋਪਰ ਇੱਕ ਬੋਰਡ ਲਾ ਰਹੇ ਹਾਂ ਕਿ ਇਹ ਸੜਕ ਦੀ ਲੰਬਾਈ ਕਿੰਨੀ ਹੈ, ਇਹਦਾ ਠੇਕੇਦਾਰ ਕੌਣ ਹੈ, ਇਹਦੀ ਐਕਸਪਾਇਰੀ ਕਦੋਂ ਹੈ ਜੀ। ਹੁਣ ਜਿੰਨੀਆਂ ਵੀ ਸੜਕਾਂ ਨੇ, ਚਾਹੇ ਉਹ ਲਿੰਕ ਰੋਡ ਨੇ, ਚਾਹੇ ਵੱਡੀ ਰੋਡ ਨੇ, ਹਰੇਕ ਦੇ ਵਿੱਚ ਰਿਪੇਅਰ ਦਾ ਖਰਚਾ ਜਿਹੜਾ ਜੀ ਉਹ ਸਪੈਸ਼ਲ ਪਾਇਆ ਗਿਆ, ਤਾਂ ਕਿ 5 ਸਾਲਾਂ ਦੇ ਵਿੱਚ ਕਿਤੇ ਵੀ ਅਗਰ ਪੈਚ ਵਰਕ ਦੀ ਜ਼ਰੂਰਤ ਹੈ, ਕਿਤੇ ਖੱਡਾ ਪੈ ਜਾਂਦਾ ਤਾਂ ਰਾਈਟ ਵੇ ਦੀ ਰਿਪੇਅਰ ਹੋ ਸਕੇ, ਉਹਦਾ ਪੈਸਾ ਵੀ ਵਿੱਚ ਪਾਇਆ। ਤੇ ਮੇਰੇ ਕੋਲ ਕੋਈ ਬੰਦਾ ਆਇਆ, ਕਹਿੰਦਾ ਮੇਰੀ ਮੱਝ ਚੋਰੀ ਹੋ ਗਈ। ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਮੈਂ ਪੁਲਿਸ ਨੂੰ ਕਹਿ ਤਾ ਕਿ ਇਹਦੀ ਤਹਿਕੀਕਾਤ ਕਰੋ ਜੀ। ਉਹ ਕਹਿੰਦੇ ਅਸੀਂ ਪੈਰਵੀ ਕਰ ਰਹੇ ਹਾਂ, ਜਿਵੇਂ ਸਾਡੇ ਕੋਲ ਕੋਈ ਰਿਪੋਰਟ ਆ ਕੇ ਦੱਸਾਂਗੇ। ਉਹ ਮੇਰੇ ਕੋਲ ਮਹੀਨੇ ਬਾਅਦ ਫੇਰ ਆ ਗਿਆ, ਕਹਿੰਦੇ ਮੇਰੀ ਮੱਝ ਚੋਰੀ ਹੋ ਗਈ, ਤੁਸੀਂ ਦੱਸਿਆ ਨਹੀਂ ਕੋਈ ਜੀ। ਮੈਂ ਕਿਹਾ ਜੀ ਦੇਖੋ ਪੁਲਿਸ ਦੀ ਡਿਊਟੀ ਹੈ, ਪੁਲਿਸ ਕੰਮ ਕਰ ਰਹੀ ਹੈ, ਉਹਦਾ ਪ੍ਰੋਪਰ ਟਰੈਪ ਲਾ ਕੇ ਦੇਖਣਗੇ ਉਹ, ਉੱਥੇ ਕਿਹੜਾ ਕੋਈ ਕੈਮਰੇ ਲੱਗੇ ਸੀ ਜਾਂ ਕੀ ਆ, ਹੁਣ ਤਾਂ ਹੌਲੀ ਹੌਲੀ ਪੈਰ ਦੱਬਦੇ ਦੱਬਦੇ ਪਤਾ ਲੱਗੂਗਾ ਜੀ। ਕਹਿੰਦੇ ਤੁਸੀਂ ਮੇਰਾ ਕੰਮ ਨਹੀਂ ਕਰ ਰਹੇ, ਮੈਂ ਤੁਹਾਨੂੰ ਵੋਟ ਪਾਈ ਹੈ। ਮਤਲਬ ਇੱਥੋਂ ਤੱਕ ਇਹ ਚਲੇ ਗਿਆ ਕੰਮ।
ਤੁਸੀਂ D5 channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਪੰਜਾਬ ਸਰਕਾਰ ਤੇ ਵਿਰੋਧੀ ਧਿਰ ਲਗਾਤਾਰ ਇਹ ਸਵਾਲ ਚੁੱਕਦੇ ਸੀ ਕਿ ਪੰਜਾਬ ਦੇ ਅੰਦਰ ਡਿਵੈਲਪਮੈਂਟ ਦੇ ਕੰਮ ਨਹੀਂ ਹੋ ਰਹੇ। ਜੇਕਰ ਹਲਕਾ ਨਾਭਾ ਦੀ ਗੱਲ ਕਰੀਏ ਤਾਂ ਵਿਰੋਧੀ ਲਗਾਤਾਰ ਸਰਕਾਰ ਨੂੰ, ਵਿਧਾਇਕ ਨੂੰ ਘੇਰਦੇ ਸੀ ਕਿ ਸੜਕਾਂ ਨੇ ਜਿਹੜੀਆਂ ਲੰਬੇ ਸਮੇਂ ਤੋਂ ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦਾ ਕੰਮ ਹੈ ਜਿਹੜਾ ਉਹ ਲੰਬੇ ਸਮੇਂ ਤੋਂ ਰੁਕਿਆ ਹੋਇਆ ਸੀ, ਪਰੰਤੂ ਕਿਤੇ ਨਾ ਕਿਤੇ ਵਿਧਾਇਕ ਲਗਾਤਾਰ ਇਸ ਕੰਮ 'ਚ ਲੱਗੇ ਹੋਏ ਸੀ ਤੇ 30 ਤੋਂ ਜ਼ਿਆਦਾ ਸੜਕਾਂ ਨੇ ਜਿਹੜੀਆਂ ਨਾਭਾ ਦੇ ਵਿੱਚ ਉਹਨਾਂ ਦਾ ਕੰਮ ਹੈ ਜਿਹੜਾ ਕੁਝ ਸੜਕਾਂ ਦਾ ਸ਼ੁਰੂ ਹੋਇਆ। ਸੋ ਵਿਧਾਇਕ ਦੀ ਇਹ ਵੱਡੀ ਜਿਹੜੀ ਹੈਗੀ ਹੈ ਕਾਮਯਾਬੀ ਵੀ ਹੈ। ਸੋ ਸਾਡਾ ਵੀ ਇੱਥੇ ਮੀਡੀਆ ਦਾ, ਅਸੀਂ ਜਿੱਥੇ ਸਰਕਾਰ ਦੀ ਨੁਕਤਾਚੀਨੀ ਵੀ ਕਈ ਕੰਮਾਂ ਦੀ ਕਰਦੇ ਹਾਂ, ਉੱਥੇ ਹੀ ਜਿਹੜੇ ਕੰਮਾਂ ਦੀ ਤਾਰੀਫ ਕਰਨੀ ਬਣਦੀ ਹੈ ਉੱਥੇ ਸਾਰਿਆਂ ਦਾ ਸਾਡਾ ਫਰਜ਼ ਬਣਦਾ ਕਿ ਉਸ ਗੱਲ ਦੀ ਅਸੀਂ ਐਪਰੀਸ਼ੀਏਟ ਵੀ ਕਰੀਏ ਸਰਕਾਰ ਨੂੰ ਕਿ ਇਹ ਕੰਮ ਨੇ ਜਿਹੜੇ ਇਹ ਲੋਕਾਂ ਦੇ ਹਿੱਤ ਦੇ ਵਿੱਚ ਚੰਗੇ ਕੰਮ ਨੇ ਜਿਹੜੇ ਹੋ ਰਹੇ ਨੇ। ਸੋ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ DevMann ਸਾਡੇ ਨਾਲ ਨੇ। ਜਿਹੜੀਆਂ ਨਾਭਾ ਹਲਕੇ ਦੇ ਅੰਦਰ ਲੰਬੇ ਸਮੇਂ ਤੋਂ ਸੜਕਾਂ ਟੁੱਟੀਆਂ ਹੋਈਆਂ ਸੀ, ਉਹਨਾਂ ਦਾ ਕੰਮ ਸ਼ੁਰੂ ਹੋਇਆ। ਹਲਕਾ ਵਿਧਾਇਕ ਗੁਰਦੇਵ ਸਿੰਘ DevMann, ਮਾਨ ਸਾਹਿਬ, ਸਭ ਤੋਂ ਪਹਿਲਾਂ D5 channel Punjabi ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। D5 ਦੇਖ ਰਹੇ ਸਾਰੇ ਸਤਿਕਾਰਯੋਗ ਸਰੋਤਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਨਿੱਘੀ ਜੀ ਆਇਆਂ ਜੀ।
MLA ਸਾਹਿਬ, ਤੁਹਾਨੂੰ ਵੀ ਲਗਾਤਾਰ ਜਿੱਥੇ ਤੁਸੀਂ ਜਦੋਂ ਜਿਹੜੀਆਂ ਚੋਣਾਂ ਸੀਗੀਆਂ 22 ਦੀਆਂ, ਉਦੋਂ ਇੱਧਰ ਮੇਰੇ ਯਾਦ ਹੈ ਇੱਕ ਬਾਬਰਪੁਰ ਵਾਲੀ ਜਿਹੜੀ ਹੈਗੀ ਸੜਕ ਸੀ, ਤੁਸੀਂ ਲਾਈਵ ਵੀ ਹੁੰਦੇ ਹੁੰਦੇ ਸੀਗੇ।
ਤੇ ਪਿੱਛੋਂ ਬਾਅਦ 'ਚ ਫਿਰ ਵਿਰੋਧੀ ਤੰਜ ਵੀ ਕਰਦੇ ਸੀ ਕਿ ਹੁਣ ਤਾਂ ਸੜਕ ਕਿਉਂ ਨਹੀਂ ਬਣੀ। ਤੇ ਹੁਣ ਇਹ ਦੱਸਿਓ ਜਿੱਥੇ ਹੋਰ ਕਿੰਨੀਆਂ ਸੜਕਾਂ ਬਣ ਰਹੀਆਂ ਨੇ, ਉਹ ਬਾਬਰਪੁਰ ਵਾਲੀ ਸੜਕ ਵੀ ਬਣਨ ਜਾ ਰਹੀ ਹੈ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇਹ ਦੱਸਣਾ ਚਾਹੁੰਦਾ ਵਿਧਾਨ ਸਭਾ ਨਾਭਾ ਦੀ ਸੰਗਤ ਨੂੰ ਕਿ ਤਕਰੀਬਨ ਪਿਛਲੇ 15 ਸਾਲਾਂ ਦਾ ਟਰੈਕ ਰਿਕਾਰਡ ਚੱਕ ਲਓ।
ਜੀ।
15 ਸਾਲਾਂ ਦੇ ਵਿੱਚ ਨਾਭਾ ਦੇ ਵਿੱਚ ਜਿਹੜੀਆਂ 42 ਸੜਕਾਂ ਹੁਣ ਬਣਨ ਜਾ ਰਹੀਆਂ ਨੇ, ਜਿਹਦੇ ਵਿੱਚ 36 ਦਾ ਕੰਮ ਅਲਾਟ ਵੀ ਹੋ ਚੁੱਕਿਆ, ਜਿਹਦਾ ਮੈਂ ਡਿਟੇਲ 'ਚ ਹੁਣ ਤੁਹਾਡੇ ਨਾਲ ਗੱਲ ਕਰੂੰਗਾ, ਉਹ ਪਹਿਲੀ ਵਾਰ ਬਣ ਰਹੀਆਂ ਨੇ।
ਜੀ।
ਇਹਦਾ ਮਤਲਬ ਇਹ ਹੈ ਕਿ ਪਿਛਲੇ 15 ਸਾਲਾਂ ਦੇ ਵਿੱਚ ਇਹ ਸੜਕਾਂ ਬਣੀਆਂ ਹੀ ਨਹੀਂ। ਇਹਦਾ ਮਤਲਬ ਤਾਂ ਇਹੀ ਹੈ ਨਾ ਕਿ ਇੰਨੀ ਬੁਰੀ ਹਾਲਤ ਸੀਗੀ ਤੇ ਉਹ ਸੜਕਾਂ ਜਿਹੜੀਆਂ ਨੇ ਬਣਨ ਜਾ ਰਹੀਆਂ ਨੇ।
ਜੀ।
ਸਭ ਤੋਂ ਵੱਡੀ ਜਿਹੜੀ ਮੰਗ ਜਿਹੜੀ ਸੀਗੀ, ਜਿਹੜੀ ਨਾਭਾ ਤੋਂ ਚੌਧਰੀ ਮਾਜਰਾ, ਕੌਲ, ਬਾਬਰਪੁਰ, ਨੌਰਾ ਤੱਕ ਸੜਕ ਜਾਂਦੀ ਹੈ ਜੀ। ਇਹ ਸੜਕ ਜਿਹੜੀ ਹੈ ਜੀ, ਇਹਦੀ ਬਹੁਤ ਮਾੜੀ ਹਾਲਤ ਸੀਗੀ, ਬੜੇ ਸਾਲਾਂ ਤੋਂ ਨਹੀਂ ਬਣੀ। ਇਹ ਸੜਕ ਫਾਈਨਲੀ ਮਨਜ਼ੂਰ ਹੋ ਗਈ ਹੈ, ਕੰਮ ਅਲਾਟ ਵੀ ਹੋ ਚੁੱਕਿਆ ਔਰ ਮੇਰੀ ਕੋਸ਼ਿਸ਼ ਸੀ ਕਿ 18 ਫੁੱਟੀ ਬਣੇ, ਪਰ 18 ਫੁੱਟੀ ਤੇ ਕਿਤੇ ਨਾ ਕਿਤੇ ਸਹਿਮਤੀ ਨਹੀਂ ਬਣੀ।
ਜੀ। ਜੀ।
ਬਹੁਤ ਘੱਟ ਜਗ੍ਹਾ ਜੀ ਜਾਂ ਸਾਈਡਾਂ ਤੋਂ ਜਿਹੜੀ ਉਹ ਖੇਤਾਂ 'ਚ ਮਿਲਾ ਲਈ ਗਈ ਹੈ ਤੇ ਫਾਈਨਲੀ ਹੁਣ ਇਹ ਸੜਕ ਦਾ ਵੀ ਕੰਮ ਸ਼ੁਰੂ ਹੋ ਰਿਹਾ। 3 ਸੜਕਾਂ ਦਾ ਉਦਘਾਟਨ ਆਲਰੇਡੀ ਮੈਂ ਕਰ ਚੁੱਕਿਆ ਜੀ, ਜਿਵੇਂ ਚੌਧਰੀ ਮਾਜਰੇ ਵਾਲੀ ਹੈ, ਤਰਖੇੜੀ ਪਿੰਡ ਜਿੱਥੋਂ ਫਤਿਹਗੜ੍ਹ ਸਾਹਿਬ ਹਲਕਾ ਖਤਮ ਹੋ ਕੇ ਨਾਭਾ ਹਲਕਾ ਸ਼ੁਰੂ ਹੁੰਦਾ, ਤੇ ਉਸ ਤੋਂ ਬਾਅਦ ਭਾਦਸੋਂ ਦੇ ਨੇੜੇ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ 14-15 ਦਾ ਅਸੀਂ ਸ਼ਡਿਊਲ ਪਾਈਪਲਾਈਨ ਕੀਤਾ ਹੈ ਕਿ ਇਹਨਾਂ ਦੇ ਉਦਘਾਟਨ ਅਸੀਂ ਕਰਨੇ ਆ।
ਜੀ।
ਉਦਘਾਟਨ ਇਹ ਨਹੀਂ ਕਰਨੇ ਕਿ ਇਕੱਲੇ ਜਾ ਕੇ ਰੀਬਨ ਕੱਟਣੇ ਆ ਵੀ ਚਲੋ ਜੀ ਸੜਕ ਬਣ ਗਈ। ਅਸੀਂ ਉੱਥੇ ਪ੍ਰੋਪਰ ਇੱਕ ਬੋਰਡ ਲਾ ਰਹੇ ਹਾਂ ਕਿ ਇਹ ਸੜਕ ਦੀ ਲੰਬਾਈ ਕਿੰਨੀ ਹੈ, ਇਹਦਾ ਠੇਕੇਦਾਰ ਕੌਣ ਹੈ, ਇਹਦੀ ਐਕਸਪਾਇਰੀ ਕਦੋਂ ਹੈ ਜੀ, ਔਰ ਇਹ ਕਿੰਨੇ ਦਾ ਪ੍ਰੋਜੈਕਟ ਹੈ ਜੀ। ਸਾਰੀ ਨੌਲੇਜ ਉਹਦੇ ਉੱਪਰ ਲਿਖੀ ਹੋਊਗੀ ਤਾਂ ਕਿ ਸੰਗਤ ਨੂੰ ਇਸ ਗੱਲ ਦਾ ਪਤਾ ਹੋਵੇ। ਕਈਆਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ। ਜਿਵੇਂ ਤੁਸੀਂ ਦੇਖਿਆ ਹੋਣਾ ਪੰਜਾਬ ਦੇ ਵਿੱਚ ਬਹੁਤ ਸਾਰੇ ਟੋਲ ਪਲਾਜ਼ਾ 2-2 ਸਾਲ ਹੋ ਗਏ ਡੇਟ ਨਿਕਲੀ ਨੂੰ, ਤਾਂ ਵੀ ਲੋਕਾਂ ਤੋਂ ਪੈਸੇ ਲਈ ਜਾ ਰਹੇ ਸੀ।
ਜੀ।
ਤਾਂ ਕਿ ਲੋਕਾਂ ਦੀ ਨੌਲੇਜ ਵਾਸਤੇ ਉਹ ਇਨਫੋਰਮੇਸ਼ਨ ਰਿਟਨ ਦੇ ਵਿੱਚ ਇੱਕ ਉਦਘਾਟਨ ਦੇ ਰੂਪ ਦੇ ਵਿੱਚ ਉੱਥੇ ਰੱਖੀ ਜਾਵੇ ਤੇ ਸੰਗਤ ਨੂੰ ਉਹਦੀ ਜਿਹੜੀ ਹੈ ਜੀ ਉਹਦਾ ਬੈਨੀਫਿਟ ਹੋਵੇ ਔਰ ਸੰਗਤ ਨੂੰ ਪਤਾ ਨਾ ਹੋਵੇ ਵੀ ਜਿਹੜੀ ਸੜਕ 2025 ਦੇ ਵਿੱਚ ਬਣੀ ਹੈ, ਹੁਣ ਅਗਲੀ ਡੇਟ ਉਹਦੀ ਕਿਹੜੀ ਆ, ਔਰ ਉਹਦੇ ਵਿੱਚ ਪ੍ਰੋਪਰ ਰਿਪੇਅਰ ਦਾ ਪੈਸਾ, ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਸਿਹਰਾ ਜਾਂਦਾ ਇਸ ਗੱਲ ਦਾ। ਇਹ ਪਹਿਲਾਂ ਕਦੇ ਹੋਇਆ ਨਹੀਂ, ਬਹੁਤ ਕਿਤੇ ਕਿਤੇ ਬਹੁਤ ਜੇ ਹੋਇਆ ਹੋਊਗਾ ਤਾਂ ਬਹੁਤ ਘੱਟ ਹੈ। ਹੁਣ ਜਿੰਨੀਆਂ ਵੀ ਸੜਕਾਂ ਨੇ, ਚਾਹੇ ਉਹ ਲਿੰਕ ਰੋਡ ਨੇ, ਚਾਹੇ ਵੱਡੀ ਰੋਡ ਨੇ, ਹਰੇਕ ਦੇ ਵਿੱਚ ਰਿਪੇਅਰ ਦਾ ਖਰਚਾ ਜਿਹੜਾ ਜੀ ਉਹ ਸਪੈਸ਼ਲ ਪਾਇਆ ਗਿਆ ਤਾਂ ਕਿ 5 ਸਾਲਾਂ ਦੇ ਵਿੱਚ ਕਿਤੇ ਵੀ ਅਗਰ ਪੈਚ ਵਰਕ ਦੀ ਜ਼ਰੂਰਤ ਹੈ, ਕਿਤੇ ਖੱਡਾ ਪੈ ਜਾਂਦਾ ਤਾਂ ਰਾਈਟ ਵੇ ਦੀ ਰਿਪੇਅਰ ਹੋ ਸਕੇ, ਉਹਦਾ ਪੈਸਾ ਵੀ ਵਿੱਚ ਪਾਇਆ ਗਿਆ।
ਇੱਕ ਪਿਛਲੀ ਵਾਰ ਵੀ ਤੁਸੀਂ ਗੱਲ ਕਰਦੇ ਹੋਏ ਕਿਹਾ ਸੀ ਕਿ ਜਦੋਂ ਕੋਈ ਸੜਕ ਬਣਦੀ ਹੈ ਤਾਂ ਉਹਦੀ ਜਦੋਂ ਪੇਮੈਂਟ ਹੋਣੀ ਆ ਠੇਕੇਦਾਰ ਨੂੰ, ਤਾਂ ਕਿਤੇ ਨਾ ਕਿਤੇ ਉੱਥੋਂ ਦੇ ਜਿਹੜੇ ਲੋਕ ਨੇ ਇਲਾਕੇ ਦੇ, ਪੰਚਾਇਤਾਂ ਦੀ ਉਹਨਾਂ ਦੀ ਸਹਿਮਤੀ ਲਈ ਜਾਊ, ਕੋਈ ਇਸ ਤਰ੍ਹਾਂ ਦਾ ਕਲੌਜ ਵੀ ਹੈ ਇਹਨਾਂ ਦੇ ਵਿੱਚ?
ਬਿਲਕੁਲ ਹੈ ਜੀ, ਇਸ ਤਰ੍ਹਾਂ ਦਾ ਕਲੌਜ ਹੈ। ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਵੱਲੋਂ ਇਹ ਲਾਗੂ ਕੀਤਾ ਹੈ ਕਿ ਜਿਹੜੀ ਸੜਕ ਹੈ, ਸੜਕ ਦੀ ਬੇਸਿਕਲੀ ਆਪਾਂ ਨੂੰ ਤਾਂ ਸਿਰਫ ਪੰਜਾਬੀ 'ਚ ਕੋਈ ਲਫ਼ਜ਼ ਆਉਂਦਾ ਵੀ ਸੜਕ ਬਣ ਰਹੀ ਹੈ, ਪਰ ਸੜਕ ਜਿਹੜੀ ਹੈ ਉਹਦੀ ਚੌੜਾਈ ਕਿੰਨੀ ਹੈ, ਸੜਕ ਦੇ ਵਿੱਚ ਮਟੀਰੀਅਲ ਕਿੰਨੇ mm ਪੈਣਾ ਜੀ, ਕਿੰਨੀ ਕਿਸਮ ਦਾ ਮਟੀਰੀਅਲ ਪੈਣਾ ਜੀ, ਉਹ 'ਚ ਲੁੱਕ ਕਿੰਨੀ ਪੈਣੀ ਹੈ ਜੀ, ਔਰ ਕਿੱਥੇ ਮੋਟੀ ਬਜਰੀ, ਕਿੱਥੇ ਬਰੀਕ ਬਜਰੀ ਪੈਣੀ ਹੈ ਜੀ, ਕਿੱਥੇ ਸਾਈਫਨ ਨੇ ਜਿਹੜੇ ਪਾਣੀ ਦੇ ਕ੍ਰੋਸਿੰਗ ਆ ਕਿੱਥੇ ਕਿੱਥੇ ਨੇ ਜੀ, ਤੇ ਉਹਦਾ ਕੋਈ ਪਟ ਪਟਾ ਹੋਇਆ ਤੇ ਉਹਦਾ ਸਾਰਾ ਔਨ ਰਿਕਾਰਡ ਉਹਨੂੰ ਠੀਕ ਕਰਨਾ, ਇਹ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਤਾਂ ਇਹਦੇ ਨਾਲ ਠੇਕੇਦਾਰ ਜਿਹੜਾ ਜੀ, ਠੇਕੇਦਾਰ ਦੀ ਜ਼ਿੰਮੇਵਾਰੀ ਕੀ ਬਣਦੀ ਹੈ ਜੀ, ਉਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਹੁਣ ਮੋਨੀਟਰ ਹੋ ਰਹੀਆਂ ਨੇ। ਪਹਿਲਾਂ ਇਹ ਨਹੀਂ ਹੁੰਦੀਆਂ ਸੀਗੀਆਂ। ਮੈਨੂੰ ਯਾਦ ਆ ਸਾਡੇ ਪਿੰਡਾਂ 'ਚ ਕਿਤੇ ਸੜਕ ਸੁੜਕ ਬਣਨੀ, ਬੜੇ ਖੁਸ਼ ਹੋਣਾ ਸੜਕ ਬਣ ਰਹੀ ਹੈ, ਉਹ 6 ਮਹੀਨੇ ਬਾਅਦ ਟੁੱਟਣੀ ਸ਼ੁਰੂ ਹੋ ਜਾਂਦੀ ਸੀ। ਇੰਨੀ ਕੁ ਪਰਤ ਪਾ ਦੇਣੀ, ਇੰਨੀ ਬਰੀਕ ਲੇਅਰ ਪਾ ਦੇਣੀ। ਉੱਥੇ ਹੁੰਦੀ ਸੀਗੀ 50 mm ਦੀ ਤੇ ਉਹ 30 ਨਾਲ ਹੀ ਕੰਮ ਚਲਾ ਦਿੰਦੇ ਸੀਗੇ। ਤੇ ਉਹਦਾ ਵੱਡਾ ਬੈਨੀਫਿਟ ਜਿਹੜਾ ਜੀ ਉਹ ਠੇਕੇਦਾਰ ਨੂੰ ਹੁੰਦਾ, ਜਦੋਂ ਮਟੀਰੀਅਲ ਪੂਰਾ ਨਾ ਪਾ ਕੇ ਉਹ ਪੈਸੇ ਬਚਾ ਜਾਂਦਾ, ਤੇ ਉਹਦਾ ਸਭ ਤੋਂ ਵੱਧ ਨੁਕਸਾਨ ਜਿਹੜਾ ਸੰਗਤ ਨੂੰ ਹੁੰਦਾ, ਜਿਹੜੀ ਐਕਸੀਡੈਂਟ ਦੇ ਰੂਪ ਦੇ ਵਿੱਚ ਬਹੁਤ ਸਾਰੇ ਇਹ ਸੱਟਾਂ ਲੱਗਦੀਆਂ ਨੇ ਜਾਂ ਐਕਸੀਡੈਂਟ ਹੋ ਜਾਂਦਾ ਜਾਂ ਕਈ ਜਿਨ੍ਹਾਂ ਦੀ ਡੈਥ ਵੀ ਹੋ ਜਾਂਦੀ ਹੈ, ਤੇ ਉਹ ਬਿਲਕੁਲ ਹੈਗਾ। ਹੁਣ ਆਪਾਂ ਮੁੱਦੇ ਤੇ ਆਉਂਦੇ ਹਾਂ, ਜਿਸ ਕਰਕੇ ਤੁਸੀਂ ਭਰਾ ਅੱਜ ਆਏ ਹੋ। ਔਰ
ਇਹਦਾ ਇੱਕ ਬੈਕ ਤੇ ਮੈਂ ਮੈਨੂੰ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ, ਜਿਹੜੇ ਵਿਰੋਧੀ ਧਿਰ ਹੈ ਜਾਂ ਪਬਲਿਕ ਹੈ, ਉਹ ਜ਼ਰੂਰ ਤੁਸੀਂ ਇਹ ਦੱਸਿਓ ਕਿੰਨੀ ਕੁ ਮਿਹਨਤ ਤੁਹਾਨੂੰ ਸਰਕਾਰ ਦੇ ਤੁਸੀਂ ਤਾਲਮੇਲ 'ਚ ਰਹੇ, ਮੁੱਖ ਮੰਤਰੀ ਨੂੰ ਮਿਲੇ, ਇਹਦੇ ਪਿੱਛੇ ਹਾਲਾਂਕਿ ਤੁਹਾਡੀ ਜ਼ਿੰਮੇਵਾਰੀ ਹੈ ਪਰ ਕਾਫੀ ਟਾਈਮ ਤੋਂ ਇਹਦੀ ਜਿਹੜੀ ਐਫਰਟ ਕਰ ਰਹੇ ਹੋ।
ਬੜਾ ਅੱਛਾ ਸਵਾਲ ਪੁੱਛਿਆ ਤੁਸੀਂ। MLA ਕਾਹਦੇ ਲਈ ਚੁਣਿਆ ਜਾਂਦਾ ਜੀ? MLA ਹੁੰਦਾ ਹਲਕੇ ਦੀ ਡਿਵੈਲਪਮੈਂਟ ਵਾਸਤੇ, ਜਿਵੇਂ ਸੜਕਾਂ ਬਣਾਉਣੀਆਂ, ਸਕੂਲ ਬਣਾਉਣੇ, ਹਸਪੀਟਲ ਬਣਾਉਣੇ, ਮੁਲਾਜ਼ਮਾਂ ਦੀ ਭਰਤੀ ਪੂਰੀ ਕਰਨੀ, ਸ਼ਹਿਰ ਦਾ ਸਿਸਟਮ ਠੀਕ ਚੱਲੇ ਉਹਦੇ ਲਈ ਗ੍ਰਾਂਟਾਂ ਲੈ ਕੇ ਆਉਣੀਆਂ। ਤੇ ਇਹ ਸਾਰਾ ਜਿਹੜਾ ਕੰਮ ਹੈ ਜੀ ਇਹ MLA ਦੇ ਹਿੱਸੇ ਆਉਂਦਾ ਜੀ। ਪਰ ਹੁਣ ਤੱਕ ਜਿਹੜੇ ਆਮ ਲੋਕ ਜਿਹੜੇ ਨੇ ਜੀ, ਜਿਵੇਂ ਕਣਕ ਕਿਸੇ ਦੀ ਕੱਟੀ ਗਈ 2 ਰੁਪਏ ਕਿੱਲੋ ਵਾਲੀ, ਜਾਂ ਕਿਸੇ ਦਾ ਬਿਜਲੀ ਦਾ ਮੀਟਰ ਲੱਗਣ ਵਾਲਾ ਜੀ, ਇਹ ਕੰਮ MLA ਦੇ ਥੋੜ੍ਹਾ ਨੇ ਜੀ। ਇਹ ਤਾਂ ਛੋਟੇ ਜਿਹੜੇ ਆਫਿਸ ਨੇ, ਸਟਾਫ ਨੇ, ਉਹਨਾਂ ਦੇ ਕੰਮ ਨੇ ਜੀ। ਤੇ ਇਹ ਛੋਟੇ ਮੋਟੇ ਕੰਮ ਨੇ। ਉਹ ਸੰਗਤ ਜਿਹੜੀ ਹੈ ਨਾ ਜ਼ਿਆਦਾਤਰ ਗਿਲਾ ਸ਼ਿਕਵਾ ਇਹਨਾਂ ਕੰਮਾਂ ਦੇ ਹੀ ਕੱਢ ਦਿੰਦੀ ਹੈ ਵੀ ਮੇਰਾ ਆਹ ਕੰਮ ਨਹੀਂ ਹੋਇਆ, ਮੇਰਾ ਆਹ ਕੰਮ ਨਹੀਂ ਹੋਇਆ। ਬਲਕਿ ਇਹ ਕੰਮ ਪ੍ਰੋਪਰ ਸਟਾਫ ਹੈ ਜੀ। ਪੁਲਿਸ ਡਿਪਾਰਟਮੈਂਟ ਦੇ ਵਿੱਚ ਕੰਮ ਹੈ, ਪ੍ਰੋਪਰ ਪੁਲਿਸ ਡਿਪਾਰਟਮੈਂਟ ਹੈ ਜੀ। BDO office ਦੇ ਵਿੱਚ ਕੰਮ ਹੈ ਪ੍ਰੋਪਰ, ਉੱਥੇ BDO madam ਬਹਿੰਦੇ ਨੇ ਜਾਂ BDO ਦੇ ਨਾਲ ਜਿਹੜੇ ਆਫਿਸ ਨੇ ਉਹ ਬਹਿੰਦੇ ਨੇ। SDM office ਕੰਮ ਆ ਤਾਂ ਉੱਥੇ ਪ੍ਰੋਪਰ SDM ਸਾਹਿਬ ਬਹਿੰਦੇ ਨੇ। DSP ਸਾਹਿਬ ਨਾਲ ਕੰਮ ਆ, ਉੱਥੇ ਪ੍ਰੋਪਰ DSP ਸਾਹਿਬ ਬਹਿੰਦੇ ਨੇ ਔਰ ਪ੍ਰੋਪਰ ਡਿਊਟੀ ਦਿੰਦੇ ਨੇ। ਉਹ ਕੰਮ ਜਿਹੜੇ ਆ ਉਹ ਕੰਮ ਜਿਹੜੇ ਆ ਉਹ ਕਾਨੂੰਨ ਮੁਤਾਬਕ ਹੀ ਹੋਣੇ ਆ, ਕੋਈ ਜੋ ਮਰਜ਼ੀ ਕਹੀ ਜਾਵੇ, ਕਾਨੂੰਨ ਮੁਤਾਬਕ ਹੀ ਕੰਮ ਚੱਲਣਾ। ਪਰ ਜ਼ਿਆਦਾਤਰ ਸੰਗਤ ਕਈ ਵਾਰੀ ਇਸ ਚੀਜ਼ ਤੋਂ ਖਫਾ ਹੋ ਜਾਂਦੀ ਹੈ ਵੀ ਮੇਰਾ ਫਲਾਣਾ ਕੰਮ ਨਹੀਂ ਕੀਤਾ, ਢਿਮਕਾਣਾ ਕੰਮ ਨਹੀਂ ਕੀਤਾ, ਛੋਟੇ ਛੋਟੇ ਕੰਮਾਂ ਨੂੰ ਲੈ ਕੇ। ਮੰਨ ਲਓ ਇੱਕ ਮੇਰੇ ਕੋਲੇ ਕੋਈ ਬੰਦਾ ਆਇਆ, ਕਹਿੰਦਾ ਮੇਰੀ ਮੱਝ ਚੋਰੀ ਹੋ ਗਈ। ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ, ਮੈਂ ਪੁਲਿਸ ਨੂੰ ਕਹਿ ਤਾ ਕਿ ਇਹਦੀ ਤਹਿਕੀਕਾਤ ਕਰੋ ਜੀ। ਉਹ ਕਹਿੰਦੇ ਅਸੀਂ ਪੈਰਵੀ ਕਰ ਰਹੇ ਹਾਂ, ਜਿਵੇਂ ਸਾਡੇ ਕੋਲ ਕੋਈ ਰਿਪੋਰਟ ਆ ਕੇ ਦੱਸਾਂਗੇ। ਉਹ ਮੇਰੇ ਕੋਲ ਮਹੀਨੇ ਬਾਅਦ ਫੇਰ ਆ ਗਿਆ, ਕਹਿੰਦੇ ਮੇਰੀ ਮੱਝ ਚੋਰੀ ਹੋ ਗਈ, ਤੁਸੀਂ ਦੱਸਿਆ ਨਹੀਂ ਕੋਈ ਜੀ। ਮੈਂ ਕਿਹਾ ਜੀ ਦੇਖੋ ਪੁਲਿਸ ਦੀ ਡਿਊਟੀ ਹੈ, ਪੁਲਿਸ ਕੰਮ ਕਰ ਰਹੀ ਹੈ, ਉਹਦਾ ਪ੍ਰੋਪਰ ਟਰੈਪ ਲਾ ਕੇ ਦੇਖਣਗੇ ਉਹ, ਉੱਥੇ ਕਿਹੜਾ ਕੋਈ ਕੈਮਰੇ ਲੱਗੇ ਸੀ ਜਾਂ ਕੀ ਆ, ਹੁਣ ਤਾਂ ਹੌਲੀ ਹੌਲੀ ਪੈਰ ਦੱਬਦੇ ਦੱਬਦੇ ਪਤਾ ਲੱਗੂਗਾ ਜੀ। ਕਹਿੰਦੇ ਤੁਸੀਂ ਮੇਰਾ ਕੰਮ ਨਹੀਂ ਕਰ ਰਹੇ, ਮੈਂ ਤੁਹਾਨੂੰ ਵੋਟ ਪਾਈ ਹੈ ਜੀ। ਮਤਲਬ ਇੱਥੋਂ ਤੱਕ ਇਹ ਚਲੇ ਗਿਆ ਕੰਮ। ਅਸਲ ਦੇ ਵਿੱਚ MLA ਦਾ ਕੰਮ ਹੈ ਡਿਵੈਲਪਮੈਂਟ ਦੇ ਕੰਮ ਕਰਨੇ। ਹੁਣ ਜਿਹੜਾ ਮੈਂ ਜ਼ਿਕਰ ਤੁਹਾਡੇ ਕੋਲ ਸੜਕਾਂ ਦਾ ਕਰਨ ਜਾ ਰਿਹਾ, ਸੜਕਾਂ ਸਾਡੀਆਂ ਲਾਈਫ ਲਾਈਨ ਨੇ, ਸਾਡੀ ਜ਼ਿੰਦਗੀ ਨੇ। ਅਸੀਂ ਰੋਜ਼ ਸੜਕਾਂ 'ਤੇ ਤੁਰਨਾ, ਸਾਡੇ ਬੱਚਿਆਂ ਨੇ ਸੜਕਾਂ 'ਤੇ ਤੁਰਨਾ। ਇਹ ਲਾਈਫ ਲਾਈਨ ਜਿਹੜੀ ਹੈ ਜੀ, ਇਹਦੇ ਵਿੱਚ ਆਪਾਂ ਅਗਰ ਪਿਛਲੇ 15 ਸਾਲਾਂ ਤੋਂ ਸੜਕਾਂ ਦੀ ਕੋਈ ਗੱਲ ਹੀ ਨਹੀਂ ਕੀਤੀ, ਅਗਰ ਆਪਾਂ ਸਿਰਫ ਕਮੈਂਟ ਕਰਕੇ ਜਾਂ ਆਪਾਂ ਸਿਰਫ ਮੀਡੀਆ 'ਚ ਬੋਲ ਕੇ ਸਾਰਤਾ, ਆਪਾਂ ਇੰਪਲੀਮੈਂਟ ਕੁਛ ਕੀਤਾ ਹੀ ਨਹੀਂ, ਨਾ ਮੌਜੂਦਾ ਕਿਸੇ MLA ਨੇ ਕੀਤਾ ਉਦੋਂ ਦੇ ਨੇ, ਨਾ ਕਿਸੇ ਮੰਤਰੀ ਨੇ ਕੀਤਾ, ਨਾ ਸਰਕਾਰ ਨੇ ਕੀਤਾ, ਤਾਂ ਫਿਰ ਕਸੂਰ ਕਿਹਦਾ ਜੀ? ਇਸ ਕਰਕੇ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਕੋਲੇ, ਮੇਰੇ ਕੋਲ ਜਿਹੜੀ ਲਿਸਟ ਹੈ, ਟੋਟਲ 42 ਸੜਕਾਂ ਜਿਹੜੀਆਂ ਨੇ ਨਾਭਾ ਹਲਕੇ ਦੀਆਂ ਮਨਜ਼ੂਰ ਹੋਈਆਂ, ਜਿਹਦੇ ਵਿੱਚੋਂ 36 ਸੜਕਾਂ ਦਾ ਕੰਮ ਜਿਹੜਾ ਜੀ ਆਲਰੇਡੀ ਅਲਾਟ ਹੋ ਚੁੱਕਿਆ ਜੀ ਟੈਂਡਰ ਲਾ ਕੇ। ਮੈਂ ਤੁਹਾਨੂੰ ਦੱਸੂਗਾ ਕੱਲੀ ਕੱਲੀ ਡਿਟੇਲ ਦੇ ਵਿੱਚ ਗੱਲ।
ਅਲਾਟ ਜਿਹੜਾ ਕੰਮ ਹੋ ਚੁੱਕਿਆ, ਉਹਨੂੰ ਜੇ ਅਸੀਂ ਨੇ ਸਮਝਣਾ ਹੋਵੇ ਸੌਖੀ ਭਾਸ਼ਾ 'ਚ ਕਿਵੇਂ ਡਿਫਾਈਨ ਕਰੋ?
ਮਨਜ਼ੂਰ ਹੋ ਚੁੱਕਿਆ ਜੀ, ਉਹਦੇ ਪੈਸੇ ਆ ਗਏ ਆ। ਕੰਮ ਅਲਾਟ ਮਤਲਬ ਕੰਮ ਦਾ ਟੈਂਡਰ ਲਾ ਕੇ ਕਿਹੜੇ ਠੇਕੇਦਾਰ ਨੇ ਕੰਮ ਕਰਨਾ, ਉਹ ਸਾਰਾ ਕੁਝ ਫਾਈਨਲ ਹੋ ਚੁੱਕਿਆ, ਪੈਸੇ ਵੀ ਆ ਚੁੱਕੇ, ਤਾਂ ਹੀ ਕੰਮ ਅਲਾਟ ਹੁੰਦਾ ਜੀ, ਬਿਨਾਂ ਪੈਸੇ ਤੋਂ ਤਾਂ ਅਲਾਟ ਹੀ ਨਹੀਂ ਹੁੰਦਾ ਜੀ।
ਮਤਲਬ ਪੈਸੇ ਵੀ ਆ ਚੁੱਕੇ।
ਹੁਣ ਮੈਂ ਜ਼ਿਕਰ ਕਰਨਾ ਚਾਹੁੰਦਾ ਕਿ ਜਿਵੇਂ ਨਾਨੋਵਾਲ ਤੋਂ ਮੰਗੇਵਾਲ ਸੜਕ ਹੈ ਜੀ, 3.48 ਯਾਨੀ 3.5 ਕਿਲੋਮੀਟਰ ਦੀ ਸੜਕ ਹੈ, ਇਹ 64,80,000 ਰੁਪਏ ਦੀ ਲਾਗਤ ਨਾਲ ਜਿਹੜੀ ਇਹ ਸੜਕ ਬਣਨ ਜਾ ਰਹੀ ਹੈ ਔਰ ਇਹ PWD ਦੇ ਅੰਡਰ ਹੈ ਜੀ, ਇਹਦਾ ਵਰਕ ਜਿਹੜਾ ਅਲਾਟ ਹੋ ਚੁੱਕਿਆ। ਉਸ ਤੋਂ ਬਾਅਦ ਆਪਾਂ ਜ਼ਿਕਰ ਕਰੀਏ ਜੀ ਮੋਲ ਗਵਾਰਾ ਟੂ ਚਹਿਲ ਕਾਲਸਨਾ ਰੋਡ ਹੈ ਜੀ, ਇਹ 5 ਕਿਲੋਮੀਟਰ ਤੋਂ ਉੱਪਰ ਦੀ ਸੜਕ ਹੈ ਜੀ, 96,87,000 ਰੁਪਏ ਨਾਲ ਇਹ ਸੜਕ ਬਣਨ ਜਾ ਰਹੀ ਹੈ, ਇਹਦਾ ਵੀ ਕੰਮ ਅਲਾਟ ਹੋ ਚੁੱਕਿਆ। ਉਸ ਤੋਂ ਬਾਅਦ ਆ ਜਾਓ ਜੀ ਨਾਭਾ ਬੀੜ ਦੁਸਾਂਝ, ਜਿਹੜੀ ਕਿ ਮੱਲੇਵਾਲ ਤੋਂ ਵਿਸ਼ਨਪੁਰਾ ਸ਼ਿਵ ਮੰਦਰ ਦੇ ਕੋਲ ਦੀ ਹੋ ਕੇ ਨਿਕਲਦੀ ਹੈ ਜੀ। ਇਹ ਰੋਡ ਜਿਹੜੀ ਹੈ 5 ਕਿਲੋਮੀਟਰ ਦੀ ਹੈ, ਇਹ 95,18,000 ਰੁਪਏ ਦੀ ਲਾਗਤ ਹੈ ਇਹਦੀ ਜੀ। ਇਹਦਾ ਕੰਮ ਅਲਾਟ ਹੋ ਚੁੱਕਿਆ। ਮੇਰੇ ਕੋਲ ਲਿਸਟ ਹੈ, ਤੁਸੀਂ ਇਹਦੇ ਪ੍ਰੋਪਰ ਸ਼ਾਰਟ ਦਿਖਾਇਓ ਤਾਂ ਕਿ ਸੰਗਤ ਨੂੰ ਪਤਾ ਲੱਗੇ ਕਿ ਜਿਹੜੀ ਮੈਂ ਗੱਲ ਕਰ ਰਿਹਾ ਉਹ ਰਿਟਨ ਦੇ ਵਿੱਚ ਉਹ ਸਰਕਾਰੀ ਪੇਪਰ ਹੈ ਜੀ, ਮੈਂ ਕੋਈ ਹਵਾ 'ਚ ਨਹੀਂ ਗੱਲ ਕਰ ਰਿਹਾ।
ਜੀ ਬਿਲਕੁਲ।
ਉਸ ਤੋਂ ਬਾਅਦ ਤੁਸੀਂ ਆ ਜਾਓ ਜੀ ਥੂਹੀ ਟੂ ਜਿਹੜੀ ਹੈ ਜੀ ਇਹ ਜਿਹੜੀ ਉੱਧਰ ਜਾਂਦੀ ਹੈ ਜੀ ਰੋਡ, ਸੁਨਾਮ ਵੱਡੀ ਰੋਡ ਆ ਗਈ। ਇਹ ਰੋਡ ਜਿਹੜੀ ਹੈ ਜੀ, ਜੀ, ਇਹ 2.45 ਹੈ, ਯਾਨੀ ਕਿ 2.5 ਕਿਲੋਮੀਟਰ ਦੇ ਆਸ-ਪਾਸ ਸੜਕ ਹੈ, 51,14,000 ਦੀ ਲਾਗਤ ਨਾਲ ਹੈ।
ਪਟਿਆਲਾ ਸੁਨਾਮ ਰੋਡ। ਜੀ ਜੀ
ਫਿਰ ਗੇਤਾ ਟੂ ਗੇਤੀ ਤੇ ਗੁਰਦੁਆਰਾ ਸਾਹਿਬ ਰੋਡ ਹੈ ਜੀ, ਇਹ 1 ਕਿਲੋਮੀਟਰ ਦੀ ਹੈ, 17,70,000 ਦੀ ਹੈ।
ਜੀ
ਅਕਾਲਗੜ੍ਹ ਟੂ ਫਰੀਦਪੁਰ ਹੈ ਜੀ, ਇਹ 1.18 ਹੈ, ਯਾਨੀ 1.25 ਕਿਲੋਮੀਟਰ ਦੀ ਹੈ, 21,32,000। ਫਿਰ ਆ ਜਾਓ ਜੀ ਬਾਬਰਪੁਰ ਟੂ ਨੌਰਾ, ਇਹ ਜਿਹੜੀ ਹੈ ਜੀ ਇਹ ਰੋਡ ਹੈਗੀ 3 ਕਿਲੋਮੀਟਰ ਥੋੜ੍ਹੀ ਜਿਹੀ ਉੱਪਰ ਦਾ, 90,12,000 ਦੀ ਲਾਗਤ ਨਾਲ। ਤੇ ਭਾਸੋਂ ਤਰਖੇੜੀ ਟੌੜਾ ਰਾਮਪੁਰ ਸਾਹੀਵਾਲ, ਇਹ ਰੋਡ ਹੈ ਜੀ 7.45, 7.5 ਕਿਲੋਮੀਟਰ ਦੇ ਆਸ-ਪਾਸ, ਇਹ 1,56,78,000 ਦੀ ਲਾਗਤ ਨਾਲ ਜਿਹੜੀ ਰੋਡ ਬਣਨ ਜਾ ਰਹੀ ਹੈ। ਫਿਰ ਆ ਜਾਓ ਜੀ ਬਿਰਦਨੋ ਟੂ ਸ਼ਿਵਗੜ੍ਹ, ਇਹ ਤਕਰੀਬਨ 1.75 ਕਿਲੋਮੀਟਰ ਦੀ ਸੜਕ ਹੈ, 44,29,000 ਰੁਪਏ ਨਾਲ ਬਣ ਰਹੀ ਹੈ। ਫਿਰ ਆ ਜਾਓ ਦੰਦਰਾਲਾ ਢੀਂਡਸਾ ਟੂ ਰਣਜੀਤਗੜ੍ਹ, ਇਹ 1.25 ਕਿਲੋਮੀਟਰ ਦੀ ਸੜਕ ਹੈ ਜੀ, ਇਹ ਬਣ ਰਹੀ ਹੈ 38,55,000 ਰੁਪਏ ਦੇ ਨਾਲ। ਕੱਲ੍ਹ ਮੈਂ ਜਾ ਕੇ ਵੀ ਆਇਆ ਜੀ, ਦੰਦਰਾਲਾ ਢੀਂਡਸਾ ਬਹੁਤ ਧੰਨਵਾਦ ਕਰ ਰਹੇ ਸੀਗੇ।
ਜੀ ਜੀ
ਦਿੱਤੂਪੁਰ ਟੂ ਰੋੜੇਵਾਲ, ਇਹ ਇੱਕ ਛੋਟਾ ਜਿਹਾ ਟੋਟਾ ਪਿਆ ਸੀਗਾ ਜੀ, ਅੱਧੇ ਕਿਲੋਮੀਟਰ ਥੋੜ੍ਹਾ ਜਿਹਾ ਵੱਧ ਆ।
ਅੱਛਾ
ਇਹ ਕੁਛ ਏਰੀਆ ਜਿਹੜਾ ਪਟਿਆਲਾ ਦਿਹਾਤੀ 'ਚ ਪੈਂਦਾ ਡਾਕਟਰ ਬਲਬੀਰ ਜੀ ਦੇ ਹਲਕੇ 'ਚ, ਕੁਛ ਹਲਕਾ ਜਿਹੜਾ ਨਾਭੇ 'ਚ ਪੈਂਦਾ।
ਜੀ
ਇਹ ਬੜੀ ਦੇਰ ਤੋਂ ਮਾਮਲਾ ਅੜਿਆ ਸੀਗਾ ਤੇ ਇਹ 11,07,000 ਰੁਪਏ ਦੀ ਲਾਗਤ ਨਾਲ ਇਹ ਰੋਡ ਜਿਹੜੀ ਹੈ ਬਣਨ ਜਾ ਰਹੀ ਹੈ ਜੀ। ਉਸ ਤੋਂ ਬਾਅਦ ਆ ਜਾਓ ਹੱਲੋ ਤਾਲੀ ਟੂ ਮੰਗੇਵਾਲ, ਇਹ ਰੋਡ ਹੈ ਜੀ ਆਲਮੋਸਟ 1.89, ਯਾਨੀ ਕਿ 2 ਕਿਲੋਮੀਟਰ ਤੋਂ ਥੋੜ੍ਹੀ ਘੱਟ ਹੈ।
ਜੀ
ਇਹ 34,82,000 ਰੁਪਏ ਦੀ ਲਾਗਤ ਨਾਲ ਬਣ ਰਹੀ ਹੈ। ਫਿਰ ਆ ਜਾਓ ਜੋ ਖਨੌੜਾ ਟੂ ਭੜੀ ਪਨੈਚਾ ਜੀ, ਇਹ 1.5 ਕਿਲੋਮੀਟਰ ਦੀ ਸੜਕ ਹੈ, 28,18,000 ਦੀ ਲਾਗਤ ਨਾਲ ਬਣ ਰਹੀ ਹੈ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਓ ਜੀ ਖਨੌੜਾ ਟੂ ਪੂਣੀਵਾਲ ਰੋਡ ਜਿਹੜੀ ਹੈ ਜੀ, ਇਹ 1 ਕਿਲੋਮੀਟਰ ਥੋੜ੍ਹੀ ਵੱਧ ਹੈ ਜੀ, 22,26,000। ਨਾਭਾ ਲਾਹੌਰਾਂ ਤੋਂ ਲੈ ਕੇ ਜੀ ਇਹ ਨਾਭਾ ਨਾਲ ਅਟੈਚ ਹੋ ਰਹੀ ਹੈ ਸੜਕ, ਇਹ 1.5 ਕਿਲੋਮੀਟਰ ਥੋੜ੍ਹੀ ਵੱਧ ਹੈ ਜੀ, 57,38,000 ਨਾਲ।
ਜੀ
ਫਿਰ ਨਾਭਾ ਭਵਾਨੀਗੜ੍ਹ ਰੋਡ ਜਿਹੜੀ ਹੈ ਜੀ ਟੂ ਬਖਤੜੀ, ਇੱਧਰ ਚਲੀ ਗਈ ਤੁਹਾਡੇ ਵਾਲੇ ਪਾਸੇ ਇੱਧਰ, ਇਹ 4.61 ਹੈ ਜੀ, ਯਾਨੀ ਕਿ 4.5 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਹੈ।
ਜੀ
ਇਹ 99,22,000 ਰੁਪਏ ਦੀ ਲਾਗਤ ਨਾਲ ਬਣ ਰਹੀ ਹੈ ਜੀ। ਫਿਰ ਆ ਜਾਓ ਜੀ ਨਾਭਾ ਬੀੜ ਦੋਸਾਂਝ ਮੱਲੇਵਾਲ ਨਾਭਾ ਰਾਜਗੜ੍ਹ ਤੇ ਤੰਦਾ ਬੱਧਾ ਰੋਡ ਪੈਂਦੀ ਹੈ ਜੀ, 4 ਕਿਲੋਮੀਟਰ, 93,26,000 ਦੀ ਲਾਗਤ ਨਾਲ। ਫਿਰ ਆ ਜਾਓ ਜੀ ਨਾਭਾ ਛਿੰਟਾਂ ਵਾਲਾ ਰੋਡ ਟੂ ਕੋਟ ਕਲਾਂ, ਇਹ ਅੱਧੇ ਕਿਲੋਮੀਟਰ ਤੋਂ ਵੀ ਘੱਟ ਹੈ ਜੀ, ਬਹੁਤ ਛੋਟਾ ਜਿਹਾ ਟੋਟਾ ਇਹਦਾ, 58,89,000 ਦੀ ਲਾਗਤ ਨਾਲ ਬਣ ਰਹੀ ਹੈ ਜੀ। ਫਿਰ ਆ ਜਾਓ ਜੀ ਨਾਭਾ ਛਿੰਟਾਂ ਵਾਲਾ ਤੋਂ ਹੈਗਾ ਜੀ ਕੋਈ ਅਗਲਾ ਪਿੰਡ ਕਿਹੜਾ ਜੀ, ਇਹਦੇ ਨਾਲ ਅੱਗੇ ਅਟੈਚ ਹੁੰਦੀ ਹੈ ਜੀ।
ਜੀ
ਇਹ 2.31 ਯਾਨੀ ਕਿ 2.25 ਕਿਲੋਮੀਟਰ ਤੋਂ ਵੀ ਥੋੜ੍ਹੀ ਜਿਹੀ ਵੱਧ ਹੈ। ਇਹ 65,69,000 ਦੀ ਲਾਗਤ ਨਾਲ ਬਣ ਰਹੀ ਹੈ। ਫਿਰ ਆਜੋ ਜੀ ਨਾਭਾ ਛਿੰਟਾਂ ਵਾਲਾ ਰੋਡ ਟੂ ਚੌਧਰੀ ਮਾਜਰਾ, ਇਹ 1.41 ਹੈਗੀ ਹੈ ਜੀ ਇਹਦੀ ਲਾਗਤ, ਲੰਬਾਈ 24,70,000 ਨਾਲ। ਫਿਰ ਨਾਭਾ ਛਿੰਟਾਂ ਵਾਲਾ ਰੋਡ ਟੂ ਛੱਜੂ ਭੱਟ, ਇਹ 4.31 ਯਾਨੀ ਕਿ 4.5 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਘੱਟ ਆ, 65,70,000 ਦੀ ਲਾਗਤ ਨਾਲ ਬਣ ਰਹੀ ਹੈ ਜੀ। ਇਹ ਟੋਟਲ ਡਿਟੇਲਾਂ ਨੇ ਜੀ ਹਰੇਕ ਸੜਕ ਦੀਆਂ।
ਜੀ।
ਅੱਗੇ ਆ ਜਾਓ ਜੀ, ਨਾਭਾ ਗੋਬਿੰਦਗੜ੍ਹ ਤੋਂ ਬਸਤੀ ਕਲਰ ਮਾਜਰੀ, ਇਹ 8.44 ਯਾਨੀ ਕਿ 8 ਕਿਲੋਮੀਟਰ, 8.5 ਕਿਲੋਮੀਟਰ ਦੇ ਆਸ-ਪਾਸ ਹੈ ਜੀ ਸੜਕ। ਇਹ 1,82,81,000 ਦੀ ਲਾਗਤ ਨਾਲ ਸੜਕ ਬਣ ਰਹੀ ਹੈ ਜੀ। ਫਿਰ ਨਾਭਾ ਗੋਬਿੰਦਗੜ੍ਹ ਕਲਰ ਮਾਜਰੀ ਤੱਕ ਰੋਡ ਆ ਗਈ ਜੀ 1.4 ਯਾਨੀ ਕਿ 1.5 ਕਿਲੋਮੀਟਰ ਦੇ ਆਸ-ਪਾਸ ਹੈ, 25,72,000। ਫਿਰ ਨਾਭਾ ਗੋਬਿੰਦਗੜ੍ਹ ਤੋਂ ਭੜੀ ਪਨੈਚਾਂ ਜੀ, ਇਹ ਹੈਗੀ ਜੀ 0.75 ਕਿਲੋਮੀਟਰ ਦੀ ਸੜਕ ਹੈ ਜੀ, 15,52,000। ਫਿਰ ਨਾਭਾ ਗੋਬਿੰਦਗੜ੍ਹ ਰੋਡ ਟੂ ਹੱਲੋਤਾਲੀ, ਇਹ ਹੈ ਜੀ 5 ਕਿਲੋਮੀਟਰ, 5.5 ਕਿਲੋਮੀਟਰ ਹੈ ਜੀ, 1,01,27,000 ਰੁਪਏ ਦੇ ਵਿੱਚ।
ਜੀ।
ਤੇ ਉਸ ਤੋਂ ਬਾਅਦ ਆ ਜਾਓ ਜੀ ਤੁਸੀਂ ਨਾਭਾ ਗੋਬਿੰਦਗੜ੍ਹ ਰੋਡ ਟੂ ਭਾਦਸੋਂ, ਸੁੱਧੇਵਾਲ ਤੇ ਸਰਹਿੰਦ ਨੂੰ ਟੱਚ ਕਰਦੀ ਹੈ ਜੀ ਇਹ ਰੋਡ, ਤੇ ਇਹ ਹੈ ਜੀ 1.88 ਯਾਨੀ ਕਿ 1.75 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਆ, 45,29,000 ਰੁਪਏ ਦੇ ਵਿੱਚ। ਫਿਰ ਨਾਭਾ ਮਲੇਰਕੋਟਲਾ ਰੋਡ ਜਿਹੜੀ ਹੈ ਟੂ ਉੱਦਾ ਤੇ ਗੁਰਦਿੱਤਪੁਰਾ ਵਿੱਚ ਆ ਗਿਆ, ਇਹ 4.31, 4, 4.25 ਕਿਲੋਮੀਟਰ ਥੋੜ੍ਹੀ ਜਿਹੀ ਵੱਧ ਆ, 78,85,000 ਦੀ ਲਾਗਤ ਨਾਲ ਬਣ ਰਹੀ ਹੈ ਜੀ। ਤੇ ਨਾਭਾ ਮਲੇਰਕੋਟਲਾ ਰੋਡ ਟੂ ਢਿੰਗੀ ਜੀ, ਇਹ ਬੜੀ ਦੇਰ ਤੋਂ ਮੰਗ ਸੀਗੀ ਜੀ, ਇਹ ਬਹੁਤ ਸੰਗਤ ਇੱਥੇ ਜ਼ੋਰ ਪਾ ਰਹੀ ਸੀ ਵੀ ਸੜਕ ਬਣਾਓ, ਬਹੁਤ ਮਾੜੀ ਹਾਲਤ ਹੈ ਜੀ। ਇਹ ਰੋਡ ਹੈ ਜੀ 0.75 ਕਿਲੋਮੀਟਰ ਦੀ, ਇਹ 16,45,000 ਰੁਪਏ ਵਿੱਚ ਬਣ ਰਹੀ ਹੈ। ਨਾਭਾ ਮਲੇਰਕੋਟਲਾ ਰੋਡ ਟੂ ਪਹਾੜਪੁਰ ਖੁਰਦ, ਇਹ ਰੋਡ ਹੈ ਜੀ ਅੱਧੇ ਕਿਲੋਮੀਟਰ ਥੋੜ੍ਹੀ ਵੱਧ ਆ, 65 ਯਾਨੀ ਕਿ 0.75 ਕਿਲੋਮੀਟਰ ਦੇ ਆਸ-ਪਾਸ, ਤੇ 13,26,000 ਦੀ ਲਾਗਤ ਨਾਲ ਬਣ ਰਹੀ ਹੈ। ਫਿਰ ਆ ਜਾਓ ਜੀ ਨਾਭਾ ਮਲੇਰਕੋਟਲਾ ਰੋਡ ਟੂ ਟੋਡਰਵਾਲ, ਇਹ ਰੋਡ ਹੈ ਜੀ 9.9 ਕਿਲੋਮੀਟਰ 59 ਯਾਨੀ ਕਿ 9.5 ਕਿਲੋਮੀਟਰ ਤੋਂ ਥੋੜ੍ਹੀ ਜਿਹੀ ਵੱਧ ਹੈ, 1,64,54,000 ਰੁਪਏ ਨਾਲ ਬਣ ਰਹੀ ਹੈ ਜੀ। ਫਿਰ ਆ ਜਾਓ ਜੀ Patiala Nabha road to Patiala Bhadson road, ਇਹ ਕੁੱਲ ਮਿਲਾ ਕੇ 1.3 ਹੈ ਜੀ, 20,80,000। ਫਿਰ ਥੂਹੀ ਟੂ ਇੱਧਰ ਆ ਗਈ ਜੀ ਤੁਹਾਡੇ ਸੁਨਾਮ ਵਾਲੇ ਪਾਸੇ ਜਿਹੜਾ ਹੋਰ ਟੋਟਾ, ਇਹ 4.12 4.25 ਕਿਲੋਮੀਟਰ ਦੇ ਆਸ-ਪਾਸ ਆ, ਥੋੜ੍ਹੀ ਜਿਹੀ ਘੱਟ ਆ, 82,83,000 ਰੁਪਏ ਦੀ ਲਾਗਤ ਨਾਲ ਆ।
ਜੀ
ਫਿਰ ਟੌਹੜਾ ਤੋਂ ਹੈਗੀ ਹੈ ਜੀ, ਟੌਹੜਾ ਹਰੀਜਨ ਬਸਤੀ ਤੋਂ ਇਹ ਸ਼ੁਰੂ ਹੁੰਦੀ ਹੈ ਜੀ, ਇਹ ਰੋਡ ਹੈਗੀ 1 ਕਿਲੋਮੀਟਰ ਦੀ ਤੇ 21,06,000। ਤੇ ਜਿਹੜੀ ਦੂਜੀ ਬਾਬਰਪੁਰ ਵਾਲੀ ਆ, ਇਹ 8-9 ਕਿਲੋਮੀਟਰ ਦੀ ਸੜਕ ਆ, ਇਹ 7.75 ਕਰੋੜ ਦੀ ਲਾਗਤ ਨਾਲ ਹੈ ਜੀ।
ਜੀ।
ਇਹ ਸੜਕਾਂ, ਹਾਂਜੀ ਹਾਂ, ਟੋਟਲ ਕੀ ਜੀ,
ਕੁੱਲ ਦੁਬਾਰਾ ਦੱਸਿਓ ਜੀ, ਕਿੰਨੀਆਂ ਸੜਕਾਂ ਨੇ, ਕਿੰਨੇ ਪੈਸੇ ਨੇ?
ਇਹ ਟੋਟਲ ਮੇਰੇ ਕੋਲ ਜਿਹੜੀ ਲਿਸਟ ਹੈ ਜੀ, ਇਹ ਹੈਗੀ ਜੀ 36 ਦੀ, ਜਿਨ੍ਹਾਂ ਦਾ ਕੰਮ ਅਲਾਟ ਹੋ ਚੁੱਕਿਆ। ਟੋਟਲ 42 ਸੜਕਾਂ ਨੇ ਜੀ, ਯਾਨੀ ਕਿ ਐਂ ਸਮਝ ਲਓ ਕਿ 6 ਸੜਕਾਂ ਦਾ ਹਜੇ ਲਿਸਟ ਆਪਣੇ ਕੋਲ ਆਉਣੀ ਬਾਕੀ ਹੈ। ਇਹਦਾ ਟੋਟਲ ਬਜਟ ਜਿਹੜਾ ਜੀ ਉਹ ਬਣਦਾ ਹੈ ਜੀ ਤਕਰੀਬਨ 21 ਤੇ 8, 21 ਕਰੋੜ ਇਹ ਹੈ ਜੀ, ਤੇ ਬਾਬਰਪੁਰ ਵਾਲੇ ਵਿੱਚ ਪਾ ਕੇ ਇਹ 29 ਕਰੋੜ ਰੁਪਇਆ ਬਣਦਾ ਜੀ, 29 ਕਰੋੜ 90 ਲੱਖ 70 ਹਜ਼ਾਰ।
ਜੀ।
ਤੇ ਇਹਦੀ ਜਿਹੜੀ ਲੈਂਥ ਹੈ ਜੀ ਤਕਰੀਬਨ 100 ਕਿਲੋਮੀਟਰ ਦੇ ਆਸ-ਪਾਸ ਹੋਊਗੀ ਟੋਟਲ ਸਾਰੀ।
ਮਤਲਬ ਨਾਭਾ ਹਲਕੇ ਦੇ ਵਿੱਚ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਹੈਗਾ ਲੋਕਾਂ ਦੀਆਂ ਜਿਹੜੀ ਡਿਮਾਂਡ ਸੀਗੀ, ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਸੀ, ਕਾਫੀ ਰਾਹਤ ਹੈ ਜਿਹੜੀ ਉਹ ਪਬਲਿਕ ਨੂੰ ਮਿਲੇਗੀ।
ਬਿਲਕੁਲ ਮਿਲੇਗੀ ਜੀ। ਹੁਣ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ, ਤੁਹਾਡੀਆਂ ਸੜਕਾਂ ਬਣ ਰਹੀਆਂ ਨੇ, ਤੁਸੀਂ ਮੇਰੀ ਇੰਟਰਵਿਊ ਦੇਖੋਗੇ ਤੁਹਾਡੇ ਕੋਲ ਡਿਟੇਲ ਆ ਜਾਣੀ ਹੈ। ਕਈ ਮੈਨੂੰ ਫੋਨ ਕਰਕੇ ਪੁੱਛਦੇ ਸਾਡੀ ਸੜਕ ਆ ਗਈ ਸਾਡੀ, ਹੁਣ ਤੁਹਾਡੇ ਜ਼ਰੀਏ ਉਹਨਾਂ ਕੋਲੇ ਗੱਲ ਪਹੁੰਚਣੀ। ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਦੋਂ ਸੜਕ ਬਣੂਗੀ, ਹੁਣ ਠੇਕੇਦਾਰ ਸ਼ੁਰੂ ਕਰੂਗਾ, ਲੇਬਰ ਆਊਗੀ, ਆਪਾਂ ਨਾ ਮੋਟਰਸਾਈਕਲ ਵਿੱਚੋਂ ਦੀ ਕੱਢ ਲੈਂਦੇ ਹਾਂ, ਗੱਡੀਆਂ ਵਿੱਚੋਂ ਦੇ ਵਿੱਚ ਹੀ ਉਹਦੇ ਲੁੱਕ ਲੱਕ ਲਪੇਟ ਕੇ ਲੈ ਜਾਂਦੇ ਹਾਂ, ਵਿੱਚੇ ਮਿੱਟੀ ਮੁੱਟੀ ਪਾ ਦਿੰਦੇ ਹਾਂ। ਉਹ ਗੱਲਾਂ ਤੋਂ ਪਰਹੇਜ਼ ਕਰੋ, ਠੀਕ ਹੈ ਨਾ। ਆਪਾਂ ਨੂੰ ਕੋਆਪਰੇਟ ਕਰਨਾ ਚਾਹੀਦਾ, ਸੜਕ ਆਪਣੇ ਵਾਸਤੇ ਬਣ ਰਹੀ ਹੈ, ਹੋਰ ਤਾਂ ਕਿਸੇ ਨੇ ਲੰਘਣਾ ਨਹੀਂ ਉੱਥੋਂ। ਤੇ ਅਗਲੀ ਗੱਲ, ਜਦੋਂ ਉਹ ਮਜ਼ਦੂਰ ਕੰਮ ਕਰਦੇ ਆ, ਉਹਨਾਂ ਨੂੰ ਚਾਹ ਪਾਣੀ ਪੁੱਛਿਆ ਕਰੋ, ਲੱਸੀ ਪੁੱਛਿਆ ਕਰੋ ਉਹਨਾਂ ਨੂੰ, ਠੀਕ ਹੈ ਨਾ। ਹੋਰ ਰੂਹ ਨਾਲ ਸੜਕ ਬਣਾਉਣਗੇ ਤੁਹਾਡੀ ਵਧੀਆ ਸੜਕ, ਆਪਾਂ ਕੁਝ ਪੁੱਛਦੇ ਨਹੀਂ ਜੀ ਉਹਨਾਂ ਨੂੰ, ਇੰਨਾ ਕੁ ਤਾਂ ਆਪਣਾ ਫਰਜ਼ ਬਣਦਾ, ਠੀਕ ਹੈ ਜੀ। ਇਹ ਸੜਕਾਂ ਜਿਹੜੀਆਂ ਨੇ ਜਦੋਂ ਕੰਪਲੀਟ ਹੋ ਗਈਆਂ ਤਾਂ ਨਾਭਾ ਵਿਧਾਨ ਸਭਾ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੇ ਆਸ਼ੀਰਵਾਦ ਨਾਲ ਪੂਰਾ ਜਾਲ ਵਿਛ ਜਾਣਾ। ਔਰ ਅਸੀਂ ਬਹੁਤ ਸਾਰੇ ਹੋਰ ਵੀ ਪ੍ਰੋਜੈਕਟ ਜਿਹੜੇ ਆ ਉਹ ਤਿਆਰ ਕੀਤੇ ਹੋਏ ਆ, ਜਿਹੜੇ ਪੰਜਾਬ ਸਰਕਾਰ ਨੂੰ ਭੇਜੇ ਹੋਏ ਆ, ਸੈਂਟਰ ਗੌਰਮੈਂਟ ਨਾਲ ਵੀ ਸੰਬੰਧਿਤ ਨੇ, ਉਹ ਵੀ ਜਦੋਂ ਪ੍ਰੋਜੈਕਟ ਆ ਜਾਣਗੇ ਤਾਂ ਨਾਭਾ ਦੇ ਵਿੱਚ 5 ਸਾਲ ਦੀ ਜਿਹੜੀ ਸੇਵਾ ਸੰਗਤ ਨੇ ਦਿੱਤੀ ਆ, ਮੈਂ ਕੋਸ਼ਿਸ਼ ਕਰ ਰਿਹਾ ਕਿ ਉਹਦੇ ਵਿੱਚ ਆਪਾਂ ਐਸੇ ਬਾਕਮਾਲ ਕੰਮ ਕਰੀਏ ਕਿ ਸੰਗਤ ਨੂੰ ਇਹ ਲੱਗੇ ਕਿ ਵਾਕਈ ਜਿਹੜੀ ਅਸੀਂ ਵੋਟ ਪਾਈ ਸੀਗੀ ਤੇ ਉਹ ਅਸੀਂ ਸਹੀ ਜਗ੍ਹਾ ਪਾਈ ਸੀ ਔਰ ਉਸ ਤਰੀਕੇ ਨਾਲ ਕੰਮ ਹੋਏ ਨੇ। ਬਾਕੀ 100% ਸੰਗਤ ਨੂੰ ਖੁਸ਼ ਕਰਨਾ ਬੜਾ ਮੁਸ਼ਕਿਲ ਹੈ ਜੀ, ਤੇ ਵਿਰੋਧੀਆਂ ਨੇ ਇਹਦੇ ਤੇ ਤੁਹਾਡੇ ਵਾਲੇ ਤੇ ਵੀ ਕਮੈਂਟ ਕਰਨੇ ਆ ਵੀ ਸਾਡੇ ਵਾਲੀ ਤਾਂ ਸੜਕ ਬਣੀ ਨਹੀਂ, ਸਾਡੇ ਵਾਲਾ ਤਾਂ ਕੁਛ ਬਣਿਆ ਨਹੀਂ ਜੀ। ਦੇਖੋ, ਹਰੇਕ ਕੰਮ ਪੈਸੇ ਨਾਲ ਹੋਣਾ, ਜਿਵੇਂ ਜਿਵੇਂ ਬਜਟ ਆਊਗਾ ਹਰੇਕ ਕੰਮ ਹੁੰਦਾ ਜਾਊਗਾ। ਔਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਮੋਸਟਲੀ ਤਕਰੀਬਨ ਤਕਰੀਬਨ ਆਉਣ ਵਾਲੇ 1-1.5 ਸਾਲ ਦੇ ਵਿੱਚ ਸਾਰੀਆਂ ਸੜਕਾਂ ਜਿਹੜੀਆਂ ਨੇ ਤਕਰੀਬਨ ਤਕਰੀਬਨ ਕੰਪਲੀਟ ਹੋ ਜਾਣਗੀਆਂ।
ਇਹ ਮੀਡੀਆ ਦੇ ਜ਼ਰੀਏ ਜਿਹੜਾ PWD ਵਿਭਾਗ ਹੈ ਜਾਂ ਠੇਕੇਦਾਰ ਨੇ, ਹਾਲਾਂਕਿ ਚਲੋ ਕੋਸ਼ਿਸ਼ ਹਰ ਇੱਕ ਕਰਦਾ ਕਿ ਵਧੀਆ ਹੋਵੇ, ਪਰ ਤੁਸੀਂ ਉਹਨਾਂ ਨੂੰ ਵੀ ਕੋਈ ਇਹ ਸਰਕਾਰ ਵੱਲੋਂ ਕੋਈ ਨਿਰਦੇਸ਼ ਨੇ ਕਿ ਸੜਕ ਹੈ ਜਿਹੜੀ ਪ੍ਰੋਪਰ ਬਣਨੀ ਚਾਹੀਦੀ, ਜੇ ਕੋਈ ਅਣਗਹਿਲੀ ਕਰਦਾ ਤਾਂ ਫਿਰ ਉਹ ਤੁਹਾਡੇ ਧਿਆਨ 'ਚ ਲੈ ਕੇ ਆਉਣ, ਜੇ ਕੋਈ ਕਿਤੇ ਤੁਹਾਨੂੰ ਉਹਨਾਂ ਨੂੰ ਲੱਗਦਾ ਪਬਲਿਕ ਨੂੰ ਕਿ ਕੋਈ ਸੜਕ ਨਿਯਮਾਂ ਦੇ ਉਲਟ ਬਣ ਰਹੀ ਹੈ ਜਾਂ ਨਿਯਮਾਂ ਮੁਤਾਬਕ ਨਹੀਂ ਬਣ ਰਹੀ।
ਜੀ। ਮੈਂ ਚਾਹੁੰਦਾ ਜਿਹੜਾ ਇਹ ਪਾਰਟ ਆ ਨਾ, ਇਹਦਾ ਤੁਸੀਂ ਇੱਕ ਵੱਖਰਾ ਇੱਕ ਰੀਲ ਟਾਈਪ ਕੱਢ ਕੇ ਵੀ ਪਾਇਓ ਤਾਂ ਕਿ ਸੰਗਤ ਨੂੰ ਪਤਾ ਲੱਗੇ ਕਿ ਮੈਂ ਕੀ ਕਹਿ ਰਿਹਾ। ਮੈਂ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਸੜਕ ਬਣਦੀ ਹੈ ਜੀ, ਸੜਕ ਜਿਹੜੀ ਬਣਦੀ ਹੈ ਉਹਦੇ ਵਿੱਚ ਮਟੀਰੀਅਲ ਕਿੰਨਾ ਪੈਣਾ, ਕਿੰਨੇ mm ਪੈਣਾ, ਇੱਕ ਕਿਸਮ ਦਾ ਪੈਣਾ ਕਿ ਦੋ ਕਿਸਮ ਦਾ ਪੈਣਾ, ਉਹ ਜ਼ਰੂਰ ਚੈੱਕ ਕਰੋ ਤੁਸੀਂ। ਉਸ ਤੋਂ ਬਾਅਦ ਜਿਹੜੀ ਸੜਕ ਬਣ ਰਹੀ ਹੈ, ਇਹ ਸਵੇਰੇ ਜਦੋਂ ਸੂਰਜ ਚੜ੍ਹਦਾ ਜੀ ਉਸ ਤੋਂ ਸ਼ੁਰੂ ਹੋ ਕੇ ਸੂਰਜ ਛਿਪਣ ਤੱਕ ਹੀ ਬਣਦੀ ਹੈ ਜੀ। ਅਗਰ ਤੁਹਾਡੀ ਸੜਕ ਜਿਹੜੀ ਬਣ ਰਹੀ ਹੈ, ਅਗਰ ਉਹ ਸੂਰਜ ਛਿਪਣ ਤੋਂ ਜਾਣੀ ਹਨੇਰੇ 'ਚ ਬਣਾ ਰਹੇ ਨੇ, ਇਹ ਗੈਰ ਕਾਨੂੰਨੀ ਹੈ ਜੀ। ਹਨੇਰੇ ਸੜਕ ਨਹੀਂ ਬਣਾਈ ਜਾ ਸਕਦੀ ਜੀ। ਕਈ ਵਾਰੀ ਠੇਕੇਦਾਰ ਆਪਣਾ ਲਾਹਾ ਤੱਕਦੇ ਆ, ਉਹ ਲੇਟ ਆਉਂਦੇ ਆ, ਲੇਟ ਕੰਮ ਕਰਦੇ ਰਹਿੰਦੇ ਆ। ਤਾਂ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਜਿਹੜੀ ਵੀ ਨਾਭਾ ਹਲਕੇ ਸੜਕ ਬਣ ਰਹੀ ਹੈ ਜਾਂ ਪੰਜਾਬ ਦੇ ਕਿਸੇ ਵੀ ਹਿੱਸੇ ਸੜਕ ਬਣ ਰਹੀ ਹੈ, ਉਹ ਸੂਰਜ ਛਿਪਣ ਤੋਂ ਬਾਅਦ ਅਲਾਉਡ ਨਹੀਂ ਹੈਗੀ ਜੀ। ਉਹ ਸੜਕ ਦੇ ਉੱਪਰ ਕਿੰਤੂ ਪਰੰਤੂ ਕਰੋ ਕਿ ਇਹਨੂੰ ਬੰਦ ਕਰੋ ਜੀ ਇੱਥੇ, ਕਿਉਂਕਿ ਸੰਗਤ ਜੇ ਨਾਲ ਕੋਆਪਰੇਟ ਕਰੂਗੀ ਤਾਂ ਕੰਮ ਅੱਛੇ ਤਰੀਕੇ ਨਾਲ ਹੋਏਗਾ। ਆਪਾਂ ਨੂੰ ਨੌਲੇਜ ਹੀ ਨਹੀਂ ਇਸ ਗੱਲ ਦੀ ਜੀ। ਮੈਂ ਹੁਣ ਸਾਰੀ ਘੋਖ ਕੱਢੀ ਹੈ, ਸੜਕ ਕਿੰਨੇ mm ਬਣਨੀ ਹੈ ਜੀ, ਮਟੀਰੀਅਲ ਕਿੰਨਾ ਪੈਣਾ, ਔਰ ਸੜਕ ਬਣਨ ਦਾ ਟਾਈਮ ਸਵੇਰੇ ਸੂਰਜ ਚੜ੍ਹਨ ਤੋਂ ਬਾਅਦ ਔਰ ਸੂਰਜ ਛਿਪਣ ਤੋਂ ਪਹਿਲਾਂ ਦਾ ਜੀ। ਉਸ ਤੋਂ ਬਾਅਦ ਸੜਕ ਜਿਹੜੀ ਹੈ ਉਹ ਨਹੀਂ ਬਣਾਈ ਜਾ ਸਕਦੀ। ਜੇ ਬਣਾਉਣਗੇ ਤਾਂ ਜਲਦੀ ਟੁੱਟ ਜਾਣੀ, ਉਹਦਾ ਨੁਕਸਾਨ ਆਪਾਂ ਨੇ ਹੋਣਾ, ਕਿਉਂਕਿ ਆਪਣੇ ਟੈਕਸ ਦਾ ਹੀ ਪੈਸਾ। ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਤੁਸੀਂ ਕੋਆਪਰੇਟ ਕਰਿਆ ਕਰੋ। ਅਗਰ ਕੋਈ ਸੜਕ ਬਣਾ ਰਿਹਾ ਤਾਂ ਰਾਈਟ ਵੇ ਆਪਣੇ ਸੰਬੰਧਿਤ ਆਫੀਸਰ ਜਾਂ ਸੰਬੰਧਿਤ MLA ਨੂੰ ਰਾਈਟ ਵੇ ਫੋਨ ਕਰਕੇ ਉਹਦੀ ਇਨਫੋਰਮੇਸ਼ਨ ਦਿਓ ਜੀ।
ਮਤਲਬ ਨਾਭਾ ਹਲਕੇ ਦੇ ਵਿੱਚ ਜੇ ਕੋਈ ਨਿਯਮਾਂ ਦੀ ਅਣਦੇਖੀ ਹੁੰਦੀ ਹੈ ਸੜਕਾਂ ਬਣਾਉਣ ਦੇ ਮਾਮਲੇ 'ਚ, ਤੁਹਾਡੇ ਦਫ਼ਤਰ ਨਾਲ ਸੰਪਰਕ ਕੀਤਾ ਜਾ ਸਕਦਾ?
ਬਿਲਕੁਲ ਜੀ, ਮੇਰਾ ਨੰਬਰ ਆ, ਸਾਰੀ ਸੰਗਤ ਕੋਲੇ ਮੇਰਾ ਨੰਬਰ ਹੈ ਜੀ। ਮੈਂ ਆਪਣਾ ਫੋਨ ਆਪ ਚੱਕਦਾ, ਜਿਹੜਾ ਮੇਰਾ ਫੋਨ ਪਿਛਲੇ 10-11 ਸਾਲਾਂ ਤੋਂ ਐਕਟਿਵ ਆ ਨਾਭਾ 'ਚ, ਮੈਂ ਹੀ ਚੱਕਦਾ ਜੀ, ਮੈਨੂੰ ਹੀ ਫੋਨ ਆਉਂਦਾ ਜੀ। ਮੈਂ ਹਰੇਕ ਵਲੰਟੀਅਰ ਨਾਲ ਗੱਲ ਕਰਦਾ, ਸਭ ਨੂੰ ਬੇਨਤੀ ਕਰਦਾ ਕਿ ਆਪਣੇ ਟੈਕਸ ਦਾ ਪੈਸਾ ਜੀ, ਆਪਣੇ ਟੈਕਸ ਦਾ ਪੈਸਾ, ਔਰ ਇਹ ਬੜੀ ਬੜੀ ਜੱਦੋ ਜਹਿਦ ਬਾਅਦ, ਬੜੇ ਸੰਘਰਸ਼ ਤੋਂ ਬਾਅਦ, ਕਿਉਂਕਿ RDF ਤਾਂ ਰੋਕਿਆ ਪਿਆ ਸੈਂਟਰ ਨੇ ਜੀ, ਉਹ ਤਾਂ ਦਿੱਤਾ ਨਹੀਂ ਜੀ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੇ ਬਹੁਤ ਕੋਸ਼ਿਸ਼ ਕਰਕੇ ਖੱਬੇ ਸੱਜੇ ਫੰਡ ਅਰੇਂਜ ਕਰਕੇ ਸੜਕਾਂ ਦਾ ਪੈਸਾ ਪ੍ਰੋਵਾਈਡ ਕੀਤਾ ਜੀ। ਇਹ ਆਪਣੀ ਆਪਣੀ ਮਿਹਨਤ ਦੀ ਕਮਾਈ ਦਾ ਪੈਸਾ, ਇਹ ਟੈਕਸ ਦਾ ਪੈਸਾ, ਇਹ ਤੇ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਵੀ ਇਸ ਗੱਲ ਦਾ ਖਿਆਲ ਰੱਖੋ ਜਿਹੜੀ ਮੈਂ ਗੱਲ ਬੋਲੀ ਆ। ਅਫਸਰ ਅਗਰ ਕੋਈ ਖਰਾਬ ਕਰਦਾ, ਅਗਰ ਕੋਈ ਮਟੀਰੀਅਲ ਤੁਹਾਨੂੰ ਲੱਗਦਾ ਕਿ ਘਟੀਆ, ਕਿਤੇ ਤੁਹਾਨੂੰ ਕਿਤੇ ਵੀ ਗੜਬੜ ਲੱਗਦੀ ਹੈ ਤਾਂ ਰਾਈਟ ਵੇ ਸਾਡੇ ਨਾਲ ਸੰਪਰਕ ਕਰੋ
ਜੇ ਕੋਈ ਵੈਸੇ ਤਾਂ ਆਪਾਂ ਮੀਡੀਆ ਦੇ ਵਿੱਚ ਇਹ ਲਿਸਟ ਆ ਜਾਣੀ ਹੈ, ਪਰ ਫਿਰ ਵੀ ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਤਾਂ ਫਿਰ ਉਹ ਤੁਹਾਡੇ ਦਫ਼ਤਰ ਨਾਲ ਸੰਪਰਕ ਕਰ ਸਕਦਾ ਵਧੇਰੇ ਜਾਣਕਾਰੀ ਲਈ।
ਜੀ। ਬਿਲਕੁਲ ਕਰ ਸਕਦਾ ਜੀ, ਬਿਲਕੁਲ ਕਰ ਸਕਦਾ। ਮੈਂ ਹੁਣ ਤੁਹਾਡੇ ਕੋਲੇ ਸਾਰੀ ਲਿਸਟ ਜਾਰੀ ਕੀਤੀ ਹੈ, ਹਜੇ ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ ਹਜੇ ਪੈਂਡਿੰਗ ਨੇ, ਜਿਨ੍ਹਾਂ ਦਾ ਐਸਟੀਮੇਟ ਲਾ ਕੇ ਅਸੀਂ ਭੇਜਿਆ ਹੋਇਆ। ਉਹ ਟਾਈਮ ਲੱਗਦਾ ਜੀ ਹਰ ਚੀਜ਼ ਨੂੰ, ਉਹ ਵੀ ਆ ਜਾਊਗਾ ਜੀ। ਜਦੋਂ ਇਹ ਐਸਟੀਮੇਟ ਲਾ ਕੇ ਭੇਜਿਆ ਸੀ, ਉਹ ਕਹਿੰਦੇ ਸੀ ਜੀ ਆਉਂਦਾ ਤਾਂ ਹੈ ਨਹੀਂ ਕੁਛ, ਹੁਣ ਆ ਗਿਆ ਜੀ।
ਉਹਨਾਂ ਦਾ ਵੀ ਆ ਜਾਣਾ। ਪੇਸ਼ੈਂਸ ਰੱਖਿਓ। ਬਹੁਤ ਸਾਰੇ ਲੋਕ, ਮੈਂ ਜਦੋਂ ਪੇਜ ਤੇ ਪਾਉਂਦਾ ਨਾ ਸੜਕਾਂ ਨੂੰ ਲੈ ਕੇ, ਬਾਬਰਪੁਰ ਸੜਕ ਨੂੰ ਲੈ ਕੇ ਬਹੁਤ ਕਮੈਂਟੋ ਕਮੈਂਟੀ ਕਰਦੇ। ਮੈਂ ਕਿੰਨੀ ਵਾਰੀ ਦੱਸ ਹਟਿਆ ਕਿ ਸੜਕ ਮਨਜ਼ੂਰ ਹੋ ਗਈ ਹੈ, ਕੰਮ ਅਲਾਟ ਹੋ ਗਿਆ, 7.75 ਕਰੋੜ ਦੀ ਲਾਗਤ ਨਾਲ ਸੜਕ ਬਣ ਰਹੀ ਹੈ ਔਰ ਬੜੀ ਸ਼ਾਨਦਾਰ, ਜਿੱਥੇ ਦਰਖਤ ਨੇ ਉੱਥੇ ਲੋਕ ਟਾਇਲ ਲੱਗੇਗੀ, ਬਾਕੀ ਸੜਕ ਸ਼ਾਨਦਾਰ ਬਣੇਗੀ, ਆਪ ਉਹਦੀ ਮੋਨੀਟਰਿੰਗ ਕਰਾਂਗੇ। ਤੇ ਇਹ ਬਾਰ-ਬਾਰ ਆਪਾਂ ਕਿਸੇ ਚੀਜ਼ ਨੂੰ ਆਪਾਂ ਜਦੋਂ ਪਿੰਚ ਕਰਦੇ ਹਾਂ ਜੀ ਵੀ ਸਾਡੇ ਵਾਲੀ ਇਹ ਤਾਂ ਉਹ ਜਿਹੜੀ ਬਣ ਗਈ, ਮੈਂ ਮੰਡੀ ਗੋਬਿੰਦਗੜ੍ਹ ਤੋਂ ਲੈ ਕੇ ਜਿਹੜੀ ਵਾਇਆ ਅਮਲੋਹ, ਨਾਭਾ ਤੇ ਭਵਾਨੀਗੜ੍ਹ ਤੱਕ ਸੜਕ ਹੈ, ਜਦੋਂ ਤੱਕ ਬਣੀ ਨਹੀਂ ਸੀ ਜੀ, ਹਰੇਕ ਵਿਰੋਧੀ ਦਰੀਆਂ ਵਿਛਾ ਕੇ ਬਹਿ ਜਾਂਦਾ ਸੀ, ਤੁਸੀਂ ਵੀ ਦੇਖਿਆ ਹੀ ਹੈ ਜੀ। ਜਿੱਦਣ ਦੀ ਸੜਕ ਬਣੀ ਹੈ ਜੀ, ਕਿਸੇ ਨੇ ਧੰਨਵਾਦ ਵੀ ਨਹੀਂ ਕੀਤਾ ਜੀ ਵੀ ਧੰਨਵਾਦ ਤੁਸੀਂ ਸੜਕ ਬਣਾਤੀ। ਜਦੋਂ ਬਣੀ ਨਹੀਂ ਸੀ, ਜਦੋਂ ਰੋਜ਼ ਗਾਲਾਂ ਕੱਢਦੇ ਸੀ। ਪਰ ਇਹ ਗੱਲ ਠੀਕ ਨਹੀਂ, ਜਿਹੜੀ ਗੱਲ ਸਹੀ ਹੈ, ਆਪਾਂ ਜਿਹੜੀ ਚੀਜ਼ ਬਣ ਰਹੀ ਹੈ ਉਹਦੇ ਲਈ ਐਪਰੀਸ਼ੀਏਟ ਕਰੋ, ਜਿਹੜੀ ਨਹੀਂ ਬਣ ਰਹੀ ਉਹ ਅਸੀਂ ਆਲਰੇਡੀ ਭੇਜੀ ਹੋਈ ਹੈ, ਮੈਂ ਬੋਲ ਕੇ ਦੱਸ ਰਿਹਾ। ਇੱਕ ਵੀ ਮੈਂ ਤਾਂ ਕਈ ਸੜਕਾਂ ਤਾਂ ਐਸੀਆਂ ਨੇ ਜਿਹਦੇ ਦਾ ਕਿਸੇ ਨੇ ਸਿਫਾਰਸ਼ ਵੀ ਨਹੀਂ ਕੀਤੀ, ਅਸੀਂ ਤਾਂ ਵੀ ਵਿੱਚ ਪਵਾ ਕੇ ਅਸੀਂ, ਕਿਉਂਕਿ ਮੇਰਾ ਮਕਸਦ ਹੈ ਕਿ ਸੰਗਤ ਨੇ ਨਾਭੇ ਦੀ ਸੇਵਾ ਦਿੱਤੀ ਹੈ। ਮੇਰਾ ਮਕਸਦ ਬਣਦਾ ਕਿ ਸੜਕਾਂ, ਸਕੂਲ, ਹਸਪਤਾਲ, ਪਿੰਡਾਂ ਦੇ ਖੇਡ ਗਰਾਊਂਡ, ਪਿੰਡਾਂ ਦੇ ਪੰਚਾਇਤ ਘਰ, ਪਿੰਡਾਂ ਦੇ ਵਿੱਚ ਪੀਣ ਵਾਲਾ ਪਾਣੀ, ਸੀਵਰੇਜ ਪਾਣੀ ਨਾਲ ਕੈਂਸਰ ਹੋ ਰਹੀ ਹੈ, ਇਹ ਸਾਰੀਆਂ ਚੀਜ਼ਾਂ ਦਾ ਖਿਆਲ ਆਪਾਂ ਰੱਖਣਾ ਜੀ। ਤੇ ਤੁਸੀਂ ਨਾਲ ਮੇਰਾ ਸਾਥ ਦੇਣਾ ਤਾਂ ਹੀ ਇਹ ਮਸਲਾ ਜਿਹੜਾ ਹੱਲ ਹੋਊਗਾ। ਤੇ ਉਹਦੇ ਵਿੱਚ ਮੈਂ ਚਾਹੁੰਦਾ ਕਿ ਸੰਗਤ ਜ਼ਰੂਰ ਸਾਥ ਦੇਵੇ ਤੇ ਆਪਾਂ ਨੈਗੇਟਿਵਿਟੀ ਸੋਚ ਛੱਡ ਕੇ ਆਪਾਂ ਪੋਜ਼ਿਟਿਵਿਟੀ ਸੋਚ ਰੱਖੀਏ। ਜਿਹੜੇ ਕੰਮ ਹੋ ਰਹੇ ਨੇ ਉਹ ਅਸੀਂ ਬਾਕਮਾਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਕੰਮ ਪੈਂਡਿੰਗ ਨੇ ਉਹ ਵੀ ਅਸੀਂ ਜਲਦੀ ਕਰਾਂਗੇ।
ਇਹਦੇ 'ਚ ਜਿੱਥੇ ਹੋਰ ਸੜਕਾਂ ਨੇ, ਲਾਸਟ ਜਿਹੜਾ ਹੈਗਾ ਸਵਾਲ ਹੈ, ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜੋੜ ਮੇਲ ਜਿਹੜਾ ਅੱਗੇ ਆ ਰਿਹਾ, ਜਿਹੜੀ ਫਤਿਹਗੜ੍ਹ ਸਾਹਿਬ ਨੂੰ ਸੜਕ ਜਾ ਰਹੀ ਹੈ ਤਰਖੇੜੀ ਤੱਕ ਸ਼ਾਇਦ, ਉਹ ਵੀ ਇੱਕ ਬਹੁਤ ਜਿਹੜੀ ਡਿਮਾਂਡ ਸੀਗੀ, ਉਹ ਵੀ ਲੋਕਾਂ ਨੂੰ ਕਾਫੀ ਜਿਹੜਾ ਸਹੂਲਤ ਹੋਣੀ।
ਹਾਂ ਬਿਲਕੁਲ, ਬੜੀ ਮੋਸਟ ਇੰਪੋਰਟੈਂਟ ਸੜਕ ਹੈ ਜੀ। ਜੋੜ ਮੇਲਾ ਜਦੋਂ ਆਉਂਦਾ ਫਤਿਹਗੜ੍ਹ ਸਾਹਿਬ, ਇਸ ਸੜਕ ਤੇ ਸਾਰਾ ਲੋਡ ਇੱਧਰੋਂ ਜਿਹੜਾ ਜੀ, ਇੱਥੋਂ ਜਿੰਨਾ ਰਾਜਸਥਾਨ ਤੋਂ, ਜਿੰਨਾ ਹਰਿਆਣੇ ਚੋਂ, ਇੱਧਰੋਂ ਜਿੰਨੇ ਜ਼ਿਲ੍ਹੇ ਆਪਣੇ ਸੰਗਰੂਰ, ਬਠਿੰਡਾ, ਇਹ ਸਾਰੇ ਜ਼ਿਲ੍ਹੇ ਇੱਥੋਂ ਨਿਕਲਦੇ ਨੇ ਜੀ ਨਾਭੇ ਤੋਂ ਹੋ ਕੇ। ਇਹ ਸੜਕ ਦੇ ਉੱਪਰ ਬਹੁਤ ਜ਼ਿਆਦਾ ਲੋਡ ਹੁੰਦਾ ਜੀ। ਉਹ ਸੜਕ ਆਪ ਉਹਦੀ ਮੋਨੀਟਰਿੰਗ ਕਰ ਰਹੇ ਹਾਂ। ਅੱਜ ਵੀ ਮੈਂ ਫੋਨ ਕੀਤਾ ਕਿ ਕੰਮ ਕਿਵੇਂ ਚੱਲ ਰਿਹਾ। ਇੱਕ ਦਿਨ ਮੈਨੂੰ ਮਤਲਬ ਇਹ ਫੋਨ ਆਇਆ ਕਿਸੇ ਦਾ, ਕਹਿੰਦੇ ਜੀ ਉੱਥੇ ਸਾਨੂੰ ਇਹ ਲੱਗ ਰਿਹਾ ਕਿ ਜਿਹੜੇ ਮੁਲਾਜ਼ਮ ਨੇ ਨਾ ਉਹ ਥੋੜ੍ਹਾ ਜਿਹਾ ਬਈ ਗੱਲਾਂ ਬਾਤਾਂ ਜ਼ਿਆਦਾ ਕਰਦੇ, ਕੰਮ ਘੱਟ ਕਰਦੇ। ਮੈਂ ਉਹਦਾ ਵੀ ਫੋਨ ਕੀਤਾ ਉਹਨਾਂ ਨੂੰ, ਮੈਂ ਕਿਹਾ ਜੀ ਆਪਣੇ ਬੰਦਿਆਂ ਨੂੰ ਕਹੋ ਵੀ ਪ੍ਰੋਪਰ ਕੰਮ ਕਰਨ, ਵੀ ਉਹ ਖੜ੍ਹੇ ਕੋਈ ਕਿਤੇ ਖੜ੍ਹਾ, ਕੋਈ ਕਿਤੇ ਖੜ੍ਹਾ, ਵੀ ਇੱਦਾਂ ਨਹੀਂ। ਦੇਖੋ ਲੋਕ, ਸੜਕ ਚੱਲ ਰਹੀ ਹੈ, ਟ੍ਰੈਫਿਕ ਵੀ ਜਾਮ ਹੁੰਦੀ ਹੈ, ਆਪਾਂ ਕੰਮ ਵੀ ਉਹ ਕਰਨਾ। ਇੱਕ ਗੱਲ ਹੋਰ ਬੜੀ ਇੰਪੋਰਟੈਂਟ ਹੈ ਜੀ, ਇਹਦੇ 'ਚ ਨਾ ਟਾਈਮ ਲਾਈਨ ਵੀ ਦਿੱਤੀ ਹੋਈ ਹੈ ਜੀ ਕਿ ਕਦੋਂ ਤੋਂ ਲੈ ਕੇ ਕਦੋਂ ਤੱਕ ਸੜਕ ਬਣਨੀ ਆ।
ਅੱਛਾ ਜੀ,
ਅਗਲੇ ਟਾਈਮ ਕ੍ਰੋਸ ਕਰ ਗਿਆ ਤਾਂ ਠੇਕੇਦਾਰ ਤੇ ਕਾਰਵਾਈ ਹੈ ਜੀ।
ਅੱਛਾ ਜੀ, ਬਹੁਤ ਵੱਡੀ ਗੱਲ।
ਹਾਂਜੀ ਹਾਂਜੀ ਬਿਲਕੁਲ, ਇਹ ਰਿਟਰਨ 'ਚ ਹੈ ਜੀ, ਇਹ ਰਿਟਰਨ 'ਚ ਹੈ ਜੀ।
ਓਕੇ।
ਪਹਿਲਾਂ ਕਿਸੇ ਨੂੰ ਇਹ ਗੱਲਾਂ ਪਤਾ ਹੀ ਨਹੀਂ ਸੀ, ਸਾਡੇ ਵਾਲੇ ਇੱਥੋਂ ਦੇ MLA ਜਿਹੜੇ ਸੀਗੇ ਉਹਨਾਂ ਨੂੰ ਪਤਾ ਹੀ ਨਹੀਂ ਸੀ, ਕਿਉਂਕਿ ਦੇਖੋ ਜਦੋਂ ਤੱਕ ਤੁਹਾਡਾ ਇੰਟਰਸਟ ਨਹੀਂ ਕਿਸੇ ਗੱਲ 'ਚ, ਠੀਕ ਹੈ, ਤੇ ਫਿਰ ਤੁਸੀਂ ਉਹ ਗੱਲ ਦਾ ਤੁਸੀਂ ਕਿਵੇਂ ਜਵਾਬ ਦਿਓਗੇ?
ਹੂੰ।
ਸਿਰਫ ਆਪਾਂ ਉਹੀ ਰੈਗੂਲਰ ਜਿਹੀਆਂ ਗੱਲਾਂ ਕਰਕੇ ਆਪਾਂ ਚਲੇ ਜਾਓ, ਆਪਾਂ ਕੋਈ ਅੰਦਰ ਦੀ ਗੱਲ ਨਹੀਂ ਕਰਨੀ, ਕੋਈ ਸੰਗਤ ਨੂੰ ਕੋਈ ਨੌਲੇਜੇਬਲ ਗੱਲ ਨਹੀਂ ਆਪਾਂ ਕਰਨੀ, ਜਾਂ ਇਹ ਸਿਸਟਮ ਕਿਵੇਂ ਚੱਲ ਰਿਹਾ ਆਪਾਂ ਉਹਦੀ ਕੋਈ ਗੱਲ ਨਹੀਂ ਕਰਨੀ। ਸਿਰਫ ਇਹੀ ਕਹਿਣਾ ਵੀ ਬਸ ਵੀ ਅਸੀਂ ਪਹਿਲਾਂ ਸੀਗੇ, ਤੁਸੀਂ ਸਾਨੂੰ ਨਹੀਂ ਉਹ ਕੀਤਾ, ਹੁਣ ਤੁਸੀਂ ਆਮ ਪਾਰਟੀ ਨੂੰ ਵੋਟਾਂ ਪਾਤੀਆਂ, ਅਗਲੇ ਵਾਰੀ ਸਾਨੂੰ ਪਾਓ ਜੀ। ਇਹ ਮਸਲਾ ਵੋਟਾਂ ਦਾ ਥੋੜ੍ਹਾ ਜੀ, ਇਹ ਮਸਲਾ ਸਾਡੀ ਜ਼ਿੰਦਗੀ ਨਾਲ ਜੁੜਿਆ ਹੈ। ਸਾਡੀਆਂ ਲਾਈਫ ਲਾਈਨ ਨੇ ਸੜਕਾਂ, ਸਾਡੀ ਲਾਈਫ ਲਾਈਨ ਆ ਪਾਣੀ, ਸਾਡੀਆਂ ਲਾਈਫ ਲਾਈਨ ਨੇ ਸਾਡੇ ਸਕੂਲ, ਸਾਡੀ ਲਾਈਫ ਲਾਈਨ ਨੇ ਸਾਡੇ ਹਸਪਤਾਲ, ਸਾਡੀ ਲਾਈਫ ਲਾਈਨ ਹੈ ਆਬੋ ਹਵਾ। ਇਹਦਾ ਜ਼ਿਕਰ ਕੌਣ ਕਰੂਗਾ ਜੀ? ਇਕੱਲਾ ਵੋਟ ਹੀ ਥੋੜ੍ਹਾ ਹੁੰਦਾ ਜੀ, ਇਹਦੀ ਨੌਲੇਜ ਕੌਣ ਦਊਗਾ ਜੀ? ਬੱਚਿਆਂ ਨੂੰ ਕਿੰਨੀਆਂ ਨੌਕਰੀਆਂ ਮਿਲੀਆਂ ਨੇ, 55,000 ਤੋਂ ਉੱਪਰ ਨੌਕਰੀਆਂ ਮਿਲ ਗਈਆਂ ਜੀ। ਇਹ ਐਪਰੀਸ਼ੀਏਟ ਕਰਦੇ ਨੇ ਆਪੋਜੀਸ਼ਨ ਵਾਲੇ? ਕਦੇ ਵੀ ਨਹੀਂ ਕਰਦੇ ਜੀ। ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਗਿਆ ਜੀ, ਕਦੇ ਦੇਖਿਆ ਤੁਸੀਂ ਕੋਈ ਆਪੋਜੀਸ਼ਨ ਵਾਲਾ ਐਪਰੀਸ਼ੀਏਟ ਕਰਦਾ? ਕਦੇ ਵੀ ਨਹੀਂ ਕਰਨਗੇ। ਉਹਨਾਂ ਨੂੰ ਪਤਾ ਵੀ ਅਸੀਂ ਤਾਂ ਕਰ ਨਹੀਂ ਸਕੇ, ਇਹਨਾਂ ਨੇ ਕਰਤਾ ਜੀ। ਪਿਛਲੇ 3.5 ਸਾਲਾਂ ਤੋਂ ਪੰਜਾਬ ਦੇ ਵਿੱਚ 600 ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ ਜੀ। ਕਦੇ ਕੀਤਾ ਐਪਰੀਸ਼ੀਏਟ ਇਹਨਾਂ ਨੇ ਜੀ? ਕਦੇ ਵੀ ਨਹੀਂ ਕਰਨਗੇ ਜੀ। ਸੜਕਾਂ ਤੇ ਸੇਫਟੀ ਗੱਡੀਆਂ ਖੜੀਆਂ ਹੋ ਗਈਆਂ, ਕਦੇ ਕਰਨਗੇ ਐਪਰੀਸ਼ੀਏਟ? ਕਦੇ ਵੀ ਨਹੀਂ ਕਰਨਗੇ ਜੀ। ਇਹ ਤਾਂ ਬੁਰਾਈ ਕੱਢ ਕੇ ਲਿਆਉਣਗੇ ਜੀ। ਇਹ ਹੁਣ ਮੰਨ ਲਓ ਸੜਕਾਂ ਬਣ ਰਹੀਆਂ ਨੇ, ਉਹ ਸੜਕਾਂ ਦੇ ਵਿੱਚ ਕਿਸੇ ਨਾ ਕਿਸੇ ਨੇ ਵੀ ਇਹ ਸਾਡੀ ਰਹਿ ਗਈ ਜੀ, ਸਾਡੀ ਰਹਿ ਗਈ ਜੀ, ਇਹ ਤੇ ਮਟੀਰੀਅਲ ਠੀਕ ਨਹੀਂ ਜੀ, ਉਹ ਠੀਕ ਨਹੀਂ, ਕਿੰਤੂ ਪਰੰਤੂ ਸੋਸ਼ਲ ਮੀਡੀਆ ਤੇ ਕਰੀ ਜਾਣਗੇ। ਐਗਜ਼ੈਕਟ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਦੇਖੋ ਅੱਜ ਸੜਕ ਬਣ ਰਹੀ ਹੈ, ਕੱਲ੍ਹ ਨੂੰ ਬਣ ਕੇ ਤਿਆਰ ਹੋ ਜਾਣੀ ਹੈ, ਪਰਸੋਂ ਸਮਾਨ ਲੈ ਕੇ ਅਗਲੇ ਨੇ ਅੱਗੇ ਨਿਕਲ ਜਾਣਾ, ਫਿਰ ਆਪਾਂ ਕਿਹਦੀ ਮਾਨ ਮਾਸੀ ਕਵਾਂਗੇ? ਆਪਾਂ ਨੂੰ ਚਾਹੀਦਾ ਕਿ ਹੁਣੇ ਆਪਾਂ ਉਹਦੀ ਪੈਰਵੀ ਕਰੋ, ਪਹਿਲਾਂ ਹੀ ਪੈਰਵੀ ਕਰੋ। ਜਦੋਂ ਸੜਕ ਬਣ ਰਹੀ ਹੈ, ਜਿਹਦੇ ਉੱਪਰ ਮਿੱਟੀ ਹੈ, ਉਹ ਕਹੋ ਜੀ ਪਹਿਲਾਂ ਮਿੱਟੀ ਸਾਫ਼ ਕਰੋ ਜੀ, ਇਹ ਮਿੱਟੀ ਸਾਫ਼ ਕਰੋ ਜੀ, ਸੜਕ ਤਾਂ ਅਸੀਂ ਬਣਾਉਣੀ ਹੈ। ਉਹਨਾਂ ਨੂੰ ਪਿਆਰ ਨਾਲ ਹੈਂਡਲ ਕਰੋ, ਆਪਾਂ ਲੜਨਾ ਨਹੀਂ ਜੀ, ਆਪਾਂ ਆਪਣੀ ਸੜਕ ਨਹੀਂ ਬੰਦ ਕਰਾਉਣੀ, ਆਪਾਂ ਆਪਣੀ ਸੜਕ ਵੀ ਬਣਾਉਣੀ ਹੈ, ਆਪਾਂ ਵਧੀਆ ਵੀ ਬਣਾਉਣੀ ਹੈ, ਆਪਾਂ ਉਹਨਾਂ ਦਾ ਸਤਿਕਾਰ ਵੀ ਕਰਨਾ, ਉਹਨਾਂ ਨੂੰ ਚਾਹ ਪਾਣੀ ਵੀ ਪਿਆਉਣਾ, ਔਰ ਉਹ ਸੜਕ ਜਦੋਂ ਬਣ ਕੇ ਤਿਆਰ ਹੋ ਗਈ ਤਾਂ ਫਿਰ ਉਹਦਾ ਬੈਨੀਫਿਟ ਵੀ ਆਪਾਂ ਨੂੰ ਹੋਣਾ।
MLA ਸਾਹਿਬ, ਜਿੱਥੇ ਤੁਹਾਡਾ ਧੰਨਵਾਦ ਹੈ, ਉਸੇ ਅਸੀਂ ਅਦਾਰੇ ਵੱਲੋਂ ਤੇ ਮੈਂ ਨਿੱਜੀ ਤੌਰ ਤੇ ਇਸ ਹਲਕੇ ਦਾ ਜੰਮਪਲ ਹੋਣ ਦੇ ਨਾਤੇ ਇਹ ਕੰਮ ਲਈ ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ, ਤੁਹਾਡਾ ਧੰਨਵਾਦ।
ਜੀ ਜੀ, ਬਹੁਤ ਮਿਹਰਬਾਨੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪਣੀ ਸਿਹਤ ਦਾ ਖਿਆਲ ਰੱਖੋ, ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਔਰ ਕੰਮ ਨੇਰ ਸਵੇਰ ਜਿਹੜਾ ਜੀ ਹੋ ਹੀ ਜਾਣਾ, ਬਸ ਕਿਤੇ ਨਾ ਕਿਤੇ ਫਾਈਨਾਂਸ ਦਾ ਕੰਮ ਹੁੰਦਾ ਜੀ, ਉਹ ਅਰੇਂਜ ਕਰਨਾ ਹੁੰਦਾ, ਉਹ ਅਸੀਂ ਕਰ ਰਹੇ ਹਾਂ। ਮੈਂ ਇੱਕ ਵਾਰ ਫੇਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਕਿ 15 ਸਾਲ ਬਾਅਦ ਨਾਭਾ ਹਲਕੇ ਦੀ ਸੜਕਾਂ ਦੀ ਇਹ ਜਿਹੜੀ ਬਹੁਤ ਵੱਡੀ ਮੰਗ ਸੀ, ਇਹ ਸੁਣੀ ਗਈ ਹੈ। ਉਹਦੇ ਲਈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਔਰ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ 2022 ਦੇ ਵਿੱਚ ਮੈਨੂੰ ਵੋਟਾਂ ਪਾ ਕੇ ਚੁਣਿਆ ਔਰ ਮੈਂ ਪੈਰਵੀ ਕਰਕੇ ਇਹ ਸੜਕਾਂ ਦਾ ਕੰਮ ਜਿਹੜਾ ਕਰਵਾ ਰਿਹਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਜੀ। ਮਿਹਰਬਾਨੀ।
ਸੋ ਇਹ ਸੀਗੇ ਹਲਕਾ ਵਿਧਾਇਕ ਗੁਰਦੇਵ ਸਿੰਘ Dev Mann, ਜਿਹੜੀਆਂ ਨਾਭਾ ਹਲਕੇ ਦੀਆਂ ਬਣਨ ਵਾਲੀਆਂ ਸੜਕਾਂ ਦੀ ਜਾਣਕਾਰੀ ਦਿੱਤੀ ਹੈ। ਸੋ ਤੁਸੀਂ ਦੇਖਦੇ ਰਹੋ D5 channel Punjabi. ਮੈਨੂੰ ਗੁਰਤੇਜ ਸੂਈ ਨੂੰ ਦਿਓ ਇਜਾਜ਼ਤ, ਧੰਨਵਾਦ।